ਪੁਲਿਸ ਪ੍ਰਸ਼ਾਸਨ।
ਲੋਪੋ ਚੌਂਕੀ ਬੱਧਨੀ ਥਾਣਾ ਮੁਰਦਾਬਾਦ।
ਲੋਪੋ ਚੌਂਕੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਲੋਪੋ ਚੌਂਕੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਬੱਧਨੀ ਥਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਲੋਪੋ ਚੌਂਕੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਬੱਧਨੀ ਥਾਣਾ।
ਸਰਪੰਚ ਸਾਹਿਬ, ਅੱਜ ਫੇਰ ਤੁਸੀਂ ਸਾਨੂੰ ਦੁਬਾਰਾ ਮੀਡੀਆ ਨੂੰ ਇੱਥੇ ਲੋਪੋ ਪਿੰਡ ਦੇ ਵਿੱਚ ਬੁਲਾਇਆ ਜੀ, ਕੀ ਕਾਰਨ ਰਿਹਾ ਜੀ?
ਸਰ, ਪਹਿਲਾਂ ਤਾਂ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਮੇਨ ਕਾਰਨ ਤੁਹਾਨੂੰ ਅੱਜ ਬੁਲਾਉਣ ਦਾ ਇਹੀ ਹੈ ਜੀ, ਕਿਉਂਕਿ ਅੱਜ ਇਹ ਜਿਹੜੀ ਹੈਪਨਿੰਗ ਹੋਈ ਆ, ਵੋਟਾਂ ਤੋਂ ਇੱਕ ਦਿਨ ਪਹਿਲਾਂ ਸ਼ਨੀਵਾਰ ਦੀ ਰਾਤ ਨੂੰ ਅਟੈਕ ਕੀਤਾ ਗਿਆ ਵਿਰੋਧੀ ਧਿਰ ਦੇ ਵੱਲੋਂ, ਗੜਿਆਂ ਦੀ ਜਿਹੜੀ ਜਗ੍ਹਾ ਨੂੰ ਲੈ ਕੇ ਰੌਲਾ ਸੀਗਾ। ਤਾਂ ਪੰਜਵਾਂ ਦਿਨ ਅੱਜ ਹਜੇ ਕੋਈ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਆ। ਚਲੋ ਇੱਕ ਪੱਖ ਇਹ ਵੀ ਆ ਕਿਉਂਕਿ ਵੋਟਾਂ ਦਾ ਕਰਕੇ ਉਹ ਬਿਜ਼ੀ ਆ, ਡਿਊਟੀਜ਼ ਲੱਗੀਆਂ ਹੋਈਆਂ ਸੀਗੀਆਂ, ਪਰ ਕੱਲ੍ਹ ਰਿਜ਼ਲਟ ਅਨਾਉਂਸ ਹੋ ਚੁੱਕਿਆ ਹੈ, ਪਰ ਅੱਜ ਸਵੇਰ ਤੋਂ ਹਜੇ ਤੱਕ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਹੈ। ਅਸੀਂ ਸਾਰਾ ਇੱਥੇ ਰਾਮਦਾਸੀਆ ਸਿੱਖ ਭਾਈਚਾਰਾ ਇੱਥੇ ਅਸੀਂ ਖੜੇ ਹੋਏ ਹਾਂ ਅੱਜ। ਤਾਂ ਮੈਂ ਇੱਕ ਗੱਲ ਹੋਰ ਰੱਖਣੀ ਚਾਹੁੰਦੀ ਹਾਂ ਇੱਥੇ। ਅੱਜ ਮੈਨੂੰ ਸੁਬਾਹ ਹੀ 11 ਕੁ ਵਜੇ ਦੇ ਕਰੀਬ ਆ ਵੀਡੀਓ ਦਫ਼ਤਰ ਤੋਂ ਇੱਕ ਲੈਟਰ ਆਉਂਦੀ ਆ, ਤਰੀਕ ਹੈਗੀ ਹੈ 17/12/2025। ਤਾਂ ਮੈਨੂੰ ਘੰਟਾ ਕੁ ਪਹਿਲਾਂ ਲੈਟਰ ਆਈ ਆ। ਲੈਟਰ ਦਾ ਜਿਹੜਾ ਕੀ ਆ ਮੇਨ ਵਿਸ਼ਾ ਹੈਗਾ ਵੀ ਜਿਹੜਾ ਤੁਸੀਂ ਨਵਾਂ ਮੀਟਰ ਕਨੈਕਸ਼ਨ ਲਵਾਉਣ ਲਈ ਜਾਰੀ ਕੀਤੇ ਗਏ ਇਤਰਾਜ਼ਹੀਨਤਾ ਸਰਟੀਫਿਕੇਟ ਸੰਬੰਧੀ ਦਰਖਾਸਤ ਦਿੱਤੀ ਆ ਜਗਸੀਰ ਸਿੰਘ ਜੱਗਾ ਪਲੰਬਰ ਪੁੱਤਰ ਨਛੱਤਰ ਸਿੰਘ ਵਾਸੀ ਪਿੰਡ ਲੋਪੋ ਨੇ। ਆਖੇ ਤੁਸੀਂ ਸਾਨੂੰ ਬਿਆਨ ਦਿਓ ਜਾਂ ਸਰਪੰਚ ਰਿਟਨ ਦੇ ਵਿੱਚ 3 ਦਿਨਾਂ ਦੇ ਵਿੱਚ ਜਵਾਬ ਦੇਵੇ ਵੀ ਕਿਹੜੀ ਚੀਜ਼ ਨੂੰ ਆਧਾਰ ਮੰਨ ਕੇ ਉਹਨੇ ਆਪਦੀ ਲੈਟਰ ਪੈਡ ਤੇ ਲਿਖ ਕੇ ਦਿੱਤਾ ਵੀ ਇੱਥੇ ਮੀਟਰ ਕਨੈਕਸ਼ਨ ਲਾਇਆ ਜਾਵੇ। ਠੀਕ ਹੈ, ਸੋ ਇਹ ਜਿਹੜੀਆਂ ਬਦਤਮੀਜ਼ੀਆਂ ਕਰਦੇ ਫਿਰਦੇ ਆ, ਇਹਨਾਂ ਨੂੰ ਨਾ ਤਾਂ ਕਿਸੇ ਦਾ ਡਰ ਆ, ਨਾ ਇਹ ਮਤਲਬ ਪੰਚਾਇਤ ਦਾ, ਸਰਪੰਚ ਦਾ ਇਹਨਾਂ ਨੂੰ ਕੋਈ ਡਰ ਨਹੀਂ ਹੈਗਾ। ਗੁੰਡਾਗਰਦੀ ਕਰਨੀ ਆ ਇਹਨਾਂ ਨੇ ਵੋਟਾਂ ਤੋਂ ਇੱਕ ਦਿਨ ਪਹਿਲਾਂ, ਜਿਹੜੇ ਪਿਛਲੇ ਕੁਝ ਸਮੇਂ ਤੋਂ 5 ਸਾਲਾਂ ਤੋਂ ਇਹ ਕਰਦੇ ਆਉਂਦੇ ਆ। ਉਹ ਤੋਂ ਬਾਅਦ ਇਹ ਜੇ ਕੋਈ ਪਿੰਡ ਦੀ ਸਾਂਝੀ ਧਿਰ, ਪੰਚਾਇਤ ਜਾਂ ਸਰਪੰਚ ਕਿਸੇ ਗਰੀਬ ਦੇ ਪੱਖ ਵਿੱਚ ਖੜਦਾ ਏ ਤਾਂ ਕਿਵੇਂ ਉਹਨੂੰ ਦਫ਼ਤਰ ਦੇ ਵਿੱਚੋਂ ਆ ਦੇਖੋ ਲੈਟਰਾਂ ਇਹ ਇਸ਼ੂ ਕਰਵਾਉਂਦੇ ਆ ਵੀ ਸਰਪੰਚ ਕੋਲੇ ਕੀ ਅਧਿਕਾਰ ਆ ਜਾਂ ਸਰਪੰਚ ਕੌਣ ਹੁੰਦਾ ਏ, ਕਿਹੜੀ ਚੀਜ਼ ਨੂੰ ਆਧਾਰ ਮੰਨ ਕੇ ਵੀ ਇਹ ਜਿਹੜਾ ਕੀ ਆ ਲੈਟਰ ਤੇ ਲਿਖਦਾ ਏ ਜਾਂ ਮੀਟਰ ਭਰਦਾ ਏ। ਵੀ ਜੇ ਦੇਖੋ ਪਿੰਡ ਦਾ ਚੁਣਿਆ ਹੋਇਆ ਨੁਮਾਇੰਦਾ ਪਿੰਡ ਦੇ ਕੰਮ ਕਰ ਰਿਹਾ ਏ ਤੇ ਪਿੰਡ ਦੇ ਨੁਮਾਇੰਦੇ, ਚੁਣੇ ਹੋਏ ਨੁਮਾਇੰਦੇ ਨੇ ਤੁਸੀਂ ਕੁਐਸਚਨ ਕਰ ਰਹੇ ਹੋ ਵੀ ਉਹ ਕੌਣ ਹੁੰਦਾ ਪਿੰਡ 'ਚ ਮੀਟਰ ਲਵਾਉਣ ਵਾਲਾ। ਜੇ ਪਿੰਡ ਦਾ ਸਰਪੰਚ ਹੀ ਨਾ ਪਿੰਡ ਦੇ ਵਿੱਚ ਮੀਟਰ ਲਾਊਗਾ ਤੇ ਬਾਹਰੋਂ ਕੌਣ ਲਾਉਣ ਆਊਗਾ ਜੀ ਪਿੰਡ ਦਾ ਮੀਟਰ? ਮੈਨੂੰ ਮਤਲਬ ਵੀ ਇਹਨਾਂ ਚੀਜ਼ਾਂ ਤੇ ਹੈਰਾਨੀ ਹੁੰਦੀ ਆ ਵੀ ਦਰਖਾਸਤ ਦੇਣ ਤੋਂ ਪਹਿਲਾਂ ਉਹ ਇਹ ਚੀਜ਼ਾਂ ਸੋਚ, ਕਿਉਂਕਿ ਮੈਂ ਤਾਂ ਛੋਟੀ, ਮੈਂ ਤਾਂ ਪਿੰਡ ਦੀ ਕੁੜੀ ਆ, ਉਹਨਾਂ ਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ। ਉਹ ਮੇਰੇ ਤੋਂ ਵੱਡੇ ਸੀਨੀਅਰ ਆ, ਉਹਨਾਂ ਦੇ ਬੱਚਿਆਂ ਵਰਗੀ ਤਾਂ ਜੀ ਮੈਂ ਖੜੀ ਆ। ਮਤਲਬ ਮੈਨੂੰ ਸ਼ਰਮ ਆਉਂਦੀ ਆ ਇਹ ਗੱਲਾਂ ਮੀਡੀਆ ਤੇ ਰੱਖਦੀ ਨੂੰ, ਪਰ ਉਹਨਾਂ ਨੂੰ ਲਿਖਣ ਲੱਗੇ ਜਾਂ ਵੀਡੀਓ ਦਫ਼ਤਰ ਦੇਣ ਲੱਗਿਆਂ ਨੂੰ ਇਹ ਦਰਖਾਸਤਾਂ ਸ਼ਰਮ ਨਹੀਂ ਆਉਂਦੀ।
ਮੈਮ, ਕਿਤੇ ਨਾ ਕਿਤੇ ਇਹ ਨਹੀਂ ਲੱਗ ਰਿਹਾ ਹੈ ਕਿ ਦੇਖੋ ਅੱਜ ਉਹਨਾਂ ਨੇ ਦਰਖਾਸਤ ਦਿੱਤੀ, ਤੁਰੰਤ ਤੁਹਾਡੇ ਕੋਲੇ ਉਹਦਾ ਜਵਾਬ ਤਲਬੀ ਲਈ ਤੁਹਾਨੂੰ ਉੱਥੇ ਬੁਲਾਇਆ ਗਿਆ ਜਾਂ ਉਹਦੇ ਕੋਲੋਂ ਤੁਹਾਡੇ ਕੋਲੋਂ ਜਵਾਬ ਮੰਗਿਆ ਗਿਆ, ਕਿਤੇ ਨਾ ਕਿਤੇ ਇਹ ਨਹੀਂ ਲੱਗ ਰਿਹਾ ਕਿ ਪੁਲਿਸ ਪ੍ਰਸ਼ਾਸਨ ਜਾਂ ਜਿਹੜਾ ਵੀ ਤੁਹਾਡਾ ਸੰਬੰਧਿਤ ਵੀਡੀਓ ਦਫ਼ਤਰ ਆ ਵੀ ਇਹਨਾਂ ਨਾਲ ਮਿਲਿਆ ਹੋਇਆ, ਜੋ ਜਵਾਬ ਤਲਬੀ ਲਈ ਤੁਹਾਨੂੰ ਅਸੀਂ ਹਾਜ਼ਰੀ ਭਰਨ ਦੀ ਉਹਨਾਂ ਨੇ ਆਪਦੀ ਐਲਾਨ ਕਰਤਾ ਜੀ?
ਸਰ ਦੇਖੋ, ਇਹ ਤਾਂ ਦੇਖੋ ਹੁਣ ਸਪਸ਼ਟ ਦੇਖ ਹੀ ਰਿਹਾ ਜੀ, ਹਨਾ?
ਜੀ।
ਤਾਂ ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੋਊਗਾ ਵੀ ਤੁਸੀਂ ਕਿ ਸਰਪੰਚ ਤੇ ਦਬਾਅ ਪਾਓ ਜਾਂ ਪੁਲਿਸ ਪ੍ਰਸ਼ਾਸਨ ਤੇ ਵੀ ਕਿਤੇ ਨਾ ਕਿਤੇ ਹੋਊਗਾ ਹੀ ਜੀ।
ਜੀ ਜੀ।
ਇਹ ਗੱਲ ਅੱਜ ਕਲੀਅਰ ਆ ਜੀ। ਦੇਖੋ ਹੁਣ ਜਿਹੜਾ ਘੰਟਾ ਪਹਿਲਾਂ ਮੈਨੂੰ ਲੈਟਰ ਆਉਣੀ ਆ ਵੀ ਸਰਪੰਚ ਜਵਾਬ ਦੇਵੇ ਵੀ ਉਹ ਕਾਹਤੋਂ ਮੀਟਰ ਲਵਾ ਰਿਹਾ, ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੀ ਆ, ਜਿਹੜਾ ਮੇਰਾ ਇੱਥੇ ਵਿਰੋਧੀ ਧੜਾ ਜਿਹਨੇ ਅਟੈਕ ਕੀਤਾ ਏ, ਵੀ ਤੁਸੀਂ ਚਲੋ ਮੈਂ ਤਾਂ ਹੁਣ ਸਰਪੰਚ ਬਣੀ ਆ, ਸਾਲ ਹੋਇਆ ਏ, ਹਨਾ, ਪਰ 2000 ਮੇਰੇ ਕੋਲੇ 14 ਦਾ ਇੱਕ ਪ੍ਰੂਫ ਆਇਆ ਹੋਇਆ, ਪਹੁੰਚਿਆ ਹੋਇਆ ਏ, ਜਮਾਬੰਦੀ ਤੋਂ ਲੈ ਕੇ ਸਾਰੀ ਚੀਜ਼ ਲੈ ਕੇ ਇਸ ਗੜਿਆਂ ਦੇ ਸੰਬੰਧ ਦੇ ਵਿੱਚ, ਉਹਦੇ ਵਿੱਚ ਸਾਰਾ ਰਮਦਾਸੀਆ ਸਿੱਖ ਭਾਈਚਾਰੇ ਦੇ ਸਾਈਨ ਆ ਤੇ ਸਾਰੇ ਪੰਚਾਇਤ ਦੇ ਮੌਜੂਦਾ ਤੋਂ ਲੈ ਕੇ ਸਾਬਕਾ ਸਾਰੀ ਦੇ ਮਤਲਬ ਉਹਦੇ ਤੇ ਸਾਈਨ ਆ। ਤੇ ਮੈਂ ਸਾਰਾ ਇਹ ਵੀ ਰਮਦਾਸੀਆ ਸਿੱਖ ਭਾਈਚਾਰਾ, ਇਹ ਵੀ ਰਮਦਾਸੀਆ ਸਿੱਖ ਭਾਈਚਾਰਾ, ਮਤਲਬ ਜਦੋਂ ਤੁਸੀਂ ਉਹਦੇ ਚੀਜ਼ ਬਣਾਉਣੀ ਸੀ, ਧਰਮਸ਼ਾਲਾ ਬਣਾਉਣੀ ਸੀ, ਉਦੋਂ ਤਾਂ ਤੁਹਾਡਾ ਏਕਾ ਦਿਖਾਇਆ ਗਿਆ। ਉਹ ਤੋਂ ਬਾਅਦ ਕਿਵੇਂ ਇਹਨਾਂ ਅਣਭੋਲ ਲੋਕਾਂ ਨੂੰ ਤੁਸੀਂ ਵਰਤ ਕੇ ਆਹ 4-5 ਘਰ ਆ ਜਿਹੜੇ ਕਿ ਕਿਵੇਂ ਇਹਨਾਂ ਨੂੰ ਬੇਵਕੂਫ ਬਣਾ ਕੇ ਇਹਨਾਂ ਤੋਂ ਕੰਮ ਲੈ ਕੇ ਉਹ ਤੋਂ ਬਾਅਦ ਇਹਨਾਂ ਨੂੰ ਮਤਲਬ ਕਹਿ ਦਿੰਦੇ ਆ ਵੀ ਤੁਸੀਂ ਕੌਣ ਹੁੰਨੇ ਆ। ਸਰ ਇਹਦੇ ਪਿੱਛੇ ਮੈਨੂੰ ਇੱਕ ਕਾਰਨ ਲੱਗ ਰਿਹਾ, ਇਹਨਾਂ ਦੀ ਬਹੁਤ ਵੱਡੀ ਜਿਹੜਾ ਕੀ ਆ ਪਲਾਨ ਚੱਲ ਰਿਹਾ ਏ ਵੀ ਇਹਨਾਂ ਸਾਰੇ ਭਾਈਚਾਰੇ ਨੂੰ ਪਹਿਲਾਂ ਤਾਂ ਕੰਮ ਵਾਰੀ ਇਕੱਠਾ ਕਰ ਲਓ, ਉਹ ਤੋਂ ਬਾਅਦ ਜਦੋਂ ਸਾਰਾ ਕੰਮ ਹੋ ਹੋ ਗਿਆ, ਅਸੀਂ 4-5 ਪਰਿਵਾਰ ਆਪਸ 'ਚ ਤਾਂ ਹੈਗੇ ਹੀ ਆ, ਤਾਂ ਸਾਡਾ ਜਿਹੜਾ ਇੱਥੋਂ ਪਰਸਨਲ ਬਿਜ਼ਨਸ ਚੱਲੂਗਾ, ਅਖੰਡ ਪਾਠਾਂ ਦੇ ਭੋਗ ਇੱਥੇ ਪਿਆ ਕਰਨਗੇ, ਮਰਗ ਦਾ ਭੋਗ ਪਿਆ ਕਰੂਗਾ, ਕੁੜੀਆਂ ਦੇ ਵਿਆਹ ਹੋਇਆ ਕਰਨਗੇ। ਇਹ ਆਪਦਾ ਪਰਸਨਲ ਬਿਜ਼ਨਸ ਖੋਲ੍ਹਣਾ ਚਾਹੁੰਦੇ ਆ ਪਿੰਡ ਦੇ ਵਿੱਚ ਗੁੰਡਾਗਰਦੀ ਕਰਕੇ। ਇਹ ਮੈਨੂੰ ਅੱਜ ਇਹਨਾਂ ਚੀਜ਼ਾਂ ਤੋਂ ਇਹ ਸਾਬਤ ਹੋ ਰਿਹਾ ਏ ਕਿ ਕਿਵੇਂ ਇਹ ਪਹਿਲਾਂ ਦਫ਼ਤਰਾਂ ਤੋਂ ਲੈ ਕੇ ਪੁਲਿਸ ਤੋਂ ਲੈ ਕੇ ਕਿਵੇਂ ਇਹ ਸਾਰਾ ਇਹਨਾਂ ਗਰੀਬਾਂ ਤੇ ਨਿਹੱਥਿਆਂ ਤੇ ਅਟੈਕ ਕਰਕੇ ਇਹ ਸਾਰੀ ਚੀਜ਼ ਇਹਨਾਂ ਨੇ ਕੀਤੀ ਆ। ਇੱਕ ਚੀਜ਼ ਸਰ ਮੈਂ ਹੋਰ ਸੀਕਰੇਟ ਅੱਜ ਕੈਮਰੇ ਦੇ ਸਾਹਮਣੇ ਰੱਖਣਾ ਚਾਹੁੰਦੀ ਆ। ਮੇਰੇ ਕੋਲ ਕੁਛ ਕੁ ਮਤੇ ਪਹੁੰਚੇ ਆ ਜਦੋਂ ਇਹਨਾਂ ਨੇ ਆਹ ਧਰਮਸ਼ਾਲਾ ਦੀ ਸ਼ੈੱਡ ਦੀ ਗ੍ਰਾਂਟ ਦੀ ਇਹਨਾਂ ਨੇ ਪ੍ਰਬੰਧਕ ਤੋਂ ਮਤਾ ਪਵਾਇਆ ਏ।
ਜੀ।
ਮੇਰੇ ਕੋਲ ਮਤਾ ਵੀ ਉਹ ਇਸ ਟਾਈਮ ਮੌਜੂਦ ਹੈਗਾ ਏ। ਤਾਂ ਉਹਦੇ ਵਿੱਚ ਲਿਖਿਆ ਗਿਆ ਵੀ ਰਮਦਾਸੀਏ ਸਿੱਖ ਪਰਿਵਾਰਾਂ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਤਾਂ ਅਸੀਂ ਧਰਮਸ਼ਾਲਾ ਵਾਸਤੇ ਸ਼ੈੱਡ ਪਵਾਉਣਾ ਹੈ, ਵੀ ਮਤਲਬ ਅਸੀਂ ਉਹ ਇਹਦੀ ਮੰਗ ਕਰਦੇ ਹਾਂ। ਪਰ ਜਿਵੇਂ ਤੁਸੀਂ ਮਤਲਬ ਆਪਾਂ ਉਧਰ ਜਾ ਕੇ ਆਪਾਂ ਵਿਊ ਵੀ ਲਵਾਂਗੇ ਉਸ ਧਰਮਸ਼ਾਲਾ ਦਾ, ਪਰ ਉੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਏ। ਨਿਸ਼ਾਨ ਸਾਹਿਬ ਕਿੱਥੇ ਲੱਗਦਾ ਏ ਜੀ? ਜਿੱਥੇ ਗੁਰੂ ਦਾ ਦੁਆਰਾ ਹੁੰਦਾ ਏ ਤੇ ਗੁਰਦੁਆਰਾ ਸਾਹਿਬ ਹੁੰਦਾ ਏ। ਆਲਰੇਡੀ ਸਾਡੇ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈਗਾ ਏ, ਤੇ ਤੁਸੀਂ ਗ੍ਰਾਂਟ ਇਸ਼ੂ ਕਰਾ ਰਹੇ ਹੋ ਧਰਮਸ਼ਾਲਾ ਦੇ ਨਾਂ ਤੇ, ਠੀਕ ਹੈ ਜੀ, ਮਤਿਆਂ ਦੇ ਵਿੱਚ ਧਰਮਸ਼ਾਲਾ ਲਿਖਿਆ ਹੈ ਤੇ ਉੱਥੇ ਲੱਗਿਆ ਹੋਇਆ ਨਿਸ਼ਾਨ ਸਾਹਿਬ ਆ ਜੀ, ਠੀਕ ਹੈ ਜੀ। ਤੇ ਸਭ ਤੋਂ ਵੱਡੀ ਕਾਰਵਾਈ ਤਾਂ ਇਹਨਾਂ ਤੇ ਬਣਦੀ ਹੈ ਜੀ। ਕਿਵੇਂ ਤੁਸੀਂ ਪਿੰਡ ਦੀ ਪੰਚਾਇਤ ਨੂੰ ਯੂਜ਼ ਕਰਕੇ ਤੁਸੀਂ ਕੀ ਸਾਨੂੰ ਬੇਵਕੂਫ ਬਣਾ ਰਹੇ ਹੋ?
ਠੀਕ।
ਇੱਕ ਪਾਸੇ ਤਾਂ ਸਰਪੰਚ ਸਾਹਿਬ, ਮਾਨ ਸਰਕਾਰ ਜਦੋਂ ਹੋਂਦ ਵਿੱਚ ਆਈ ਸੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਕਿਸੇ ਨਾਲ ਵੀ ਧੱਕਾ ਨਹੀਂ ਹੋਊਗਾ, ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਬੰਦੇ ਦੀ ਸਰਕਾਰ ਆ। ਪਰ ਅੱਜ ਪੰਚਾਇਤ ਨਾਲ ਹੀ ਇੱਥੇ ਧੱਕਾ ਹੋ ਰਿਹਾ, ਪਿੰਡ ਦੇ ਵੋਟਰਾਂ ਨਾਲ ਧੱਕਾ ਹੋ ਰਿਹਾ। ਕੀ ਕਹਿਣਾ ਚਾਹੋਗੇ ਇਹਦੇ ਸੰਬੰਧ 'ਚ ਜੀ?
ਸਰ ਦੇਖੋ, ਮਾਨ ਸਾਹਿਬ ਦਾ ਜੋ ਕਾਰਗੁਜ਼ਾਰੀ ਹੈ ਉਹ ਬਹੁਤ ਹੀ ਸ਼ਲਾਘਾਯੋਗ ਆ ਪੰਜਾਬ ਦੇ ਪ੍ਰਤੀ, ਤੇ ਪਰ ਕਿਤੇ ਨਾ ਕਿਤੇ ਮੈਨੂੰ ਇਉਂ ਫੀਲ ਹੁੰਦਾ ਵੀ ਜਿਹੜੇ ਉਹਨਾਂ ਦੇ ਨੁਮਾਇੰਦੇ ਆ ਪਿੰਡਾਂ ਦੇ ਵਿੱਚ ਬੈਠੇ ਹੋਏ, ਉਹਨਾਂ ਦੇ MLA ਆ, ਠੀਕ ਆ, ਉਹਨਾਂ ਦੇ ਕਿਤੇ ਨਾ ਕਿਤੇ ਅਣਗਹਿਲੀਆਂ ਕਰਕੇ ਜਾਂ ਪਿੰਡਾਂ ਦੇ ਵਿੱਚ, ਕਿਉਂਕਿ ਦੇਖੋ ਹਰ ਇੱਕ ਪਿੰਡ ਦੀ ਆਪਦੀ ਮਰਿਆਦਾ ਤੇ ਮਤਲਬ ਇੱਕ ਦਾਇਰਾ ਹੈ, ਹਰ ਪਿੰਡ ਤੇ ਤੁਸੀਂ ਆਪਦੀ ਚੌਧਰ ਤੇ ਮਨਮਾਨੀਆਂ ਲਾਗੂ ਨਹੀਂ ਕਰ ਸਕਦੇ। ਜਿਵੇਂ ਪਹਿਲਾਂ ਸਾਡੇ ਪਿੰਡ ਦੇ ਵਿੱਚ ਧੱਕਾ ਹੋਇਆ ਹੈ, ਅੱਜ ਤੋਂ 6 ਮਹੀਨੇ ਪਹਿਲਾਂ ਦੀ ਗੱਲ ਆ, ਠੀਕ ਆ। ਤਾਂ ਕਿਤੇ ਨਾ ਕਿਤੇ MLA, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨਾ, ਮੈਨੂੰ ਇਉਂ ਫੀਲ ਹੁੰਦਾ ਹੈ ਕਿਤੇ ਨਾ ਕਿਤੇ MLA ਨੂੰ ਇਹ ਹੈ ਵੀ ਅਸੀਂ ਤਾਂ MLA ਤੋਂ ਸਿਫਾਰਸ਼ ਪਾ ਕੇ ਤੁਹਾਨੂੰ ਉਹ ਮਤਲਬ ਕੀ ਆ ਕਰਵਾ ਹੀ ਲੈਣਾ ਜੀ, ਠੀਕ ਹੈ ਜੀ। ਤਾਂ ਪਿੰਡਾਂ ਦੇ ਸਰਪੰਚਾਂ ਨੂੰ ਤੇ ਪੰਚਾਇਤਾਂ ਨੂੰ ਤਾਂ ਇਹਨਾਂ ਨੇ ਪਾਗਲ ਸਮਝ ਰੱਖਿਆ ਜੀ, ਵੀ ਇਹਨਾਂ ਨੂੰ ਕੀ ਪਤਾ ਹੈ, ਅਸੀਂ ਜਿਵੇਂ ਮਰਜ਼ੀ ਕਹੀਏ MLA ਤੋਂ ਕਹਿ ਕੇ ਮਤਾ ਪਵਾ ਲਾਂਗੇ, ਜਿਵੇਂ ਮਰਜ਼ੀ ਕਹੀਏ ਅਸੀਂ ਗ੍ਰਾਂਟ ਮਨਜ਼ੂਰ ਕਰਾ ਲਾਂਗੇ। ਸਰਪੰਚ ਕੌਣ ਹੁੰਦਾ? ਵੀ ਪਿੰਡ ਨੇ ਜਿਹੜਾ ਨੁਮਾਇੰਦਾ ਚੁਣਿਆ, ਸਰਪੰਚ ਚੁਣਿਆ ਏ, ਤੇ ਉਹਨੂੰ ਤਾਂ ਇਹ ਕਹਿ ਦੇਣਗੇ ਉਹ ਕੌਣ ਹੁੰਦਾ ਏ ਤੇ ਤੂੰ ਕੌਣ ਹੁੰਦੀ ਹੈ ਮੇਰੇ ਮੂੰਹ ਤੇ ਐਂ ਉਂਗਲੀ ਕਰਕੇ ਗ੍ਰਾਂਟ ਲਵਾਉਣ ਵਾਲੀ, ਤੂੰ ਤਾਂ ਇਹ ਕਹਿੰਦੇ ਕੰਮ ਕਰਾਇਆ ਨਹੀਂ, ਸ਼ਰੇਆਮ ਮੈਨੂੰ ਕਹਿੰਦੇ ਆ ਜੀ।
ਤੇ ਇੱਕ ਸਰਪੰਚ ਸਾਹਿਬ, ਅੱਜ 4-5 ਦਿਨ ਗੁਜ਼ਰ ਚੁੱਕੇ ਨੇ, ਇਸ ਮਕਾਨ ਦੇ ਪਰਿਵਾਰ ਦੇ ਮੈਂਬਰਾਂ ਉੱਪਰ ਅਟੈਕ ਕੀਤਾ ਗਿਆ, ਇਸ ਮਕਾਨ ਨੂੰ ਢਹਿ ਢੇਰੀ ਕੀਤਾ ਗਿਆ, ਪੁਲਿਸ ਪ੍ਰਸ਼ਾਸਨ ਦੀ ਅਜੇ ਤੱਕ ਆਮਦ ਨਹੀਂ ਹੋਈ। ਤੁਹਾਨੂੰ ਕੀ ਲੱਗਦਾ ਜੀ, ਕੀ ਕਹਿਣਾ ਚਾਹੋਗੇ ਇਸ ਸੰਬੰਧ 'ਚ?
ਪੁਲਿਸ ਪ੍ਰਸ਼ਾਸਨ ਨੇ ਦੇਖੋ ਕਾਫੀ ਇਹਨਾਂ ਦੀ ਪੈਰਵਾਈ ਕੀਤੀ ਆ, ਇਹਦੇ 'ਚ ਕੋਈ ਸ਼ੱਕ ਨਹੀਂ ਆ, ਆਉਂਦੇ ਜਾਂਦੇ ਰਹੇ ਆ, ਹਨੇਰੇ ਸਵੇਰੇ ਵੀ ਇਹਨਾਂ ਕੋਲ ਆਉਂਦੇ ਜਾਂਦੇ ਰਹੇ ਆ। ਪਰ ਮੇਰਾ ਜਿਹੜਾ ਮੇਨ ਮਕਸਦ ਸੀਗਾ ਸਾਡਾ ਵੀ ਉਹਨਾਂ ਤੇ ਐਕਸ਼ਨ ਲੈਣਾ, ਉਹਨਾਂ ਨੂੰ ਅਰੈਸਟ ਕਰਨਾ, ਉਹ ਚੀਜ਼ ਉਹਨਾਂ ਨੇ ਨਹੀਂ ਕੀਤੀ ਹਜੇ ਤੱਕ। ਇਸ ਕਰਕੇ ਅਸੀਂ ਜਿਹੜੇ ਅੱਜ ਫੇਰ ਇਹ ਦੁਬਾਰਾ ਇਕੱਠ ਕੀਤਾ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਮੋਗੇ ਤੋਂ ਲੈ ਕੇ ਬੱਧਨੀ, ਮੋਗੇ ਤੋਂ ਮੋਗੇ ਆਪਣੇ SSP office ਤੇ ਬੱਧਨੀ ਥਾਣਾ ਤੇ ਆਪਣੇ ਲੋਪੋ ਚੌਂਕੀ, ਤਿੰਨਾਂ ਨੂੰ ਬੇਨਤੀ ਆ ਮੇਰੀ, ਪ੍ਰਸ਼ਾਸਨ ਨੂੰ ਬੇਨਤੀ ਆ, ਮੋਗੇ ਦੀ ਜਿੰਨੀ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹ ਬੇਨਤੀ ਆ ਵੀ ਅੱਜ 5 ਦਿਨ ਹੋ ਗਏ ਆ, ਹਜੇ ਤੱਕ ਜਿਹੜਾ ਕੀ ਆ ਜਿਨ੍ਹਾਂ ਨੇ ਅਟੈਕ ਕੀਤਾ ਇਹਨਾਂ ਗਰੀਬਾਂ ਤੇ, ਉਹਨਾਂ ਨੂੰ ਅਰੈਸਟ ਕਾਹਤੋਂ ਨਹੀਂ ਕੀਤਾ ਗਿਆ? ਮੈਂ ਮਤਲਬ ਵੀ ਇਹ ਮਤਲਬ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਵੀ ਇਹ ਚੀਜ਼ ਮੈਂ ਹੋਪ ਇਹੀ ਕਰਦੀ ਆ ਵੀ ਇਹੋ ਜਿਹਾ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਮਤਲਬ ਇਹਨਾਂ ਨਾਲ ਧੱਕਾ ਨਾ ਕੀਤਾ ਜਾਵੇ, ਉਹਨਾਂ ਨੂੰ ਜਿਹੜੀ ਉਹਨਾਂ ਤੇ ਬਣਦੀ ਕਾਰਵਾਈ ਕਰੋ ਤੇ ਅਰੈਸਟ ਕਰੋ।
ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਤੁਸੀਂ ਮੰਨ ਕੇ ਚਲੋ ਜੇ ਇਹਨਾਂ ਦੋਸ਼ੀਆਂ ਦੇ ਉੱਪਰ ਕਾਰਵਾਈ ਬਣਦੀ ਕਾਰਵਾਈ ਅਮਲ ਦੇ ਵਿੱਚ ਨਹੀਂ ਆਉਂਦੀ, ਲੈ ਕੇ ਆਉਂਦੀ ਪੁਲਿਸ, ਤਾਂ ਆਪਣਾ ਅਗਲਾ ਕਦਮ ਕੀ ਹੋਊਗਾ ਜੀ?
ਅਗਲਾ ਕਦਮ ਅਸੀਂ ਸੋਚ ਵਿਚਾਰ ਕੇ ਮੈਂ ਸਾਰੇ ਭਾਈਚਾਰੇ ਨਾਲ ਰਾਏ ਕਰੂੰਗੀ। ਆ ਸਾਰੇ ਪਿੰਡ ਦੇ ਬੰਦੇ ਨੁਮਾਇੰਦੇ ਸਾਰੇ ਖੜੇ ਹੀ ਆ ਜੀ। ਤਾਂ ਦੇਖੋ ਕਹਿੰਦੇ ਹੁੰਦੇ ਆ ਸਰਪੰਚ ਪਿੰਡ ਦਾ ਸਾਂਝਾ ਹੁੰਦਾ ਏ, ਠੀਕ ਹੈ ਜੀ। ਤਾਂ ਮੈਂ ਆਪਦੇ ਵੱਲੋਂ ਕੋਈ ਫੈਸਲਾ ਨਹੀਂ ਲੈ ਸਕਦੀ, ਮੈਂ ਇਹਨਾਂ ਦੇ ਨਾਲ ਖੜੀ ਹਾਂ ਤੇ ਖੜੀ ਰਹੂੰਗੀ। ਜਿਵੇਂ ਇਹ ਕਹਿਣਗੇ ਅਸੀਂ ਫਿਰ ਨੈਕਸਟ ਸਟੈਪ ਲੈਣ ਦੇ ਲਈ ਤਿਆਰ ਹਾਂ
ਜੀ। ਅਸੀਂ ਜੋ ਇਹ ਮਤਲਬ ਵਾਰਦਾਤ ਹੋਈ ਹੈ ਇਹਨਾਂ ਲੋਕਾਂ ਨੇ ਕੀਤੀ ਆ।
ਕਿਹਨਾਂ ਨੇ ਕੀਤੀ ਹੈ ਜੀ?
ਇਹ ਮਤਲਬ ਦੂਸਰੀ ਪਾਰਟੀ ਆਪਣਾ ਗਬੜੀ, ਕੀ ਨਾਮ ਉਹਦਾ, ਗਿਬੜੀ ਸਿੰਘ ਹਾਂਜੀ, ਨਛੱਤਰ ਸਿੰਘ, ਸਿੰਦਰਪਾਲ ਫੌਜੀ, ਤੇ ਇਹਨਾਂ ਨੇ ਜੋ ਕਾਰਵਾਈ ਕੀਤੀ ਹੈ ਨਾ ਸਾਡੇ ਤੇ, ਤੇ ਸਾਨੂੰ ਪਹਿਲਾਂ ਇਹਨਾਂ ਨੇ ਮਗਰ ਲਾਇਆ ਅੱਜ ਤੋਂ ਕੁਛ ਚਿਰ ਪਹਿਲਾਂ।
ਜੀ। ਜੀ ਜੀ।
ਪਹਿਲਾਂ ਮਗਰ ਲਾ ਕੇ ਸਾਨੂੰ ਕਹਿੰਦੇ ਆਪਾਂ ਗੁਰਦੁਆਰੇ ਦੀ ਜਗ੍ਹਾ ਮਤਲਬ ਇੱਥੇ ਬਣਾਉਣਾ।
ਜੀ।
ਇਹਨਾਂ ਨੇ ਜੋ ਜ਼ਿਮੀਂਦਾਰ ਭਰਾ ਸੀ, ਥੋੜ੍ਹਾ ਥੋੜ੍ਹਾ ਹੈ ਗਰੀਬ ਸੀ ਉਹ ਵੀ, ਉਹਨਾਂ ਨੇ ਚਲੋ ਰੋਕਿਆ ਸੀ ਨਾਲ, ਉਹਨਾਂ ਦਾ ਨਾਲ ਲੱਗਵਾਂ ਥਾਂ ਸੀ, ਉਹਨਾਂ ਨੇ ਰੋਕਿਆ। ਸਾਨੂੰ ਕਹਿੰਦੇ ਇੱਥੇ ਆਪਾਂ ਗੁਰਦੁਆਰਾ ਬਣਾਉਣਾ, ਇਹਨਾਂ ਤੋਂ ਕਬਜ਼ਾ ਲੈਣਾ।
ਜੀ।
ਮਸਲਾ ਇਹਨਾਂ ਨੇ ਇਹ ਰੱਖਿਆ ਕਿ ਇਹ ਆਪਣੇ ਗੜੇ ਆ ਆਪਾਂ ਨੂੰ ਸਾਰਿਆਂ ਨੂੰ ਗੜੇ ਆਏ ਆ, ਆਪਾਂ ਇੱਥੇ ਗੁਰਦੁਆਰਾ ਬਣਾਵਾਂਗੇ।
ਜੀ, ਜੀ।
ਚਲੋ ਅਸੀਂ ਇਹਨਾਂ ਦੇ ਮਗਰ ਲੱਗ ਕੇ ਸਾਰਾ ਸੰਘਰਸ਼ ਕਰਕੇ ਅਸੀਂ ਮਤਲਬ ਉਹਨਾਂ ਤੋਂ ਕਬਜ਼ਾ ਛੁਡਵਾ ਲਿਆ।
ਜੀ।
ਕਬਜ਼ਾ ਛੁਡਵਾ ਕੇ ਤੇ ਸੱਟਾਂ ਸੁੱਟਾਂ ਸਾਡੇ ਵੀ ਵੱਜੀਆਂ ਜਾਣੀ, ਸਾਡੇ ਵੱਜ ਕੇ ਅਸੀਂ ਮਤਲਬ ਦਾਖਲ ਵੀ, ਮੈਂ ਵੀ ਨਾਲ ਗਿਆ।
ਜੀ।
ਕਬਜ਼ਾ ਮਤਲਬ ਜਦੋਂ ਛੁਡਵਾਇਆ, ਛੁਡਵਾ ਕੇ ਤੇ ਅਸੀਂ ਉੱਥੇ ਗੁਰਦੁਆਰਾ ਬਣਾ ਲਿਆ। ਸਾਡੀ ਸਹਿਮਤੀ ਨਾਲ ਗੁਰਦੁਆਰਾ ਬਣਿਆ। ਗੁਰਦੁਆਰਾ ਬਣਾ ਕੇ ਤੇ ਉੱਥੇ ਚਲੋ ਅਸੀਂ ਮਹਾਰਾਜ ਪ੍ਰਕਾਸ਼ ਮਤਲਬ ਰਵਿਦਾਸ ਭਗਤ ਦਾ ਜਦੋਂ ਹੁੰਦਾ ਅਸੀਂ ਮਨਾਉਣੇ ਆ ਜਾਣੀ।
ਜੀ ਜੀ।
ਅੱਛਾ, ਉਸ ਤੋਂ ਬਾਅਦ ਇਹਨਾਂ ਨੇ ਹੌਲੀ ਹੌਲੀ ਤੇ ਇੱਧਰ ਨੂੰ ਸ਼ੁਰੂ ਕਰ ਲਿਆ ਕੰਮ।
ਜੀ।
ਇਹ ਕਹਿੰਦੇ ਵੀ ਇੱਥੋਂ ਦੀ ਆਪਾਂ ਜਗ੍ਹਾ ਲੈਣੀ ਆ 10-12 ਫੁੱਟ।
ਜੀ। ਜੀ।
ਚਲੋ ਇਹ ਸਹਿਮਤ ਵੀ ਹੋ ਗਏ ਦੇਣ ਪਿੱਛੇ।
ਜੀ।
ਫੇਰ ਕਹਿੰਦੇ ਜਗ੍ਹਾ ਨਹੀਂ, ਜਗ੍ਹਾ ਦੇ ਨਾਲ ਪਾਸੇ ਬੂਟੇ ਲਾ ਕੇ ਅਸੀਂ ਜਿਹੜਾ ਆਹ ਸਾਰਾ ਮਤਲਬ ਜਗ੍ਹਾ ਹੈਗੀ ਆ ਦੋ ਦੋ ਮਰਲੇ, ਇਹ ਵੀ ਸਾਰਾ ਇੱਕ ਬਣਾਉਣਾ।
ਜੀ।
ਹਾਂ, ਇੱਕ ਬਣਾਉਣਾ। ਤੇ ਅਸੀਂ ਉੱਥੇ ਆਖਿਆ ਵੀ ਇਦਾਂ ਧੱਕਾ ਨਹੀਂ ਹੋ ਸਕਦਾ, ਤੇ ਇਹਨਾਂ ਨੇ ਪੈਰ ਪਿੱਛੇ ਖਿੱਚ ਲਏ, ਜਗ੍ਹਾ ਨਹੀਂ ਦਿੱਤੀ। ਫਿਰ ਉਦੋਂ ਮੁੜ ਕੇ ਵੀ ਤੁਸੀਂ ਮੁੱਦਾ ਕੀ ਚੱਕਿਆ ਤੇ ਆ ਗਏ ਇੱਧਰ ਨੂੰ ਜਾਣੀ।
ਜੀ। ਜੀ।
ਤੇ ਬਾਅਦ ਵਿੱਚ ਮੇਰੇ ਮਤਲਬ ਮੇਰੇ ਕੋਲ 1.5 ਮਰਲਾ ਥਾਂ ਵਾ, ਉਹਦੇ ਵਿੱਚ ਮੈਂ ਕੂੜਾ ਵਾਲਾ ਸਾਈਡ ਵਾਂ ਤੇ ਬਾਕੀ ਦਰਖਤ ਵੀ ਲਾਏ ਆ। ਮੈਂ 5-6 ਚੰਡੀਗੜ੍ਹ ਬੂਟੇ ਲਾਂਦੇ ਮੇਰੇ ਬੱਚੇ ਨੇ, ਅਸੀਂ ਬੂਟੇ ਲਾਏ ਉੱਥੇ। ਇਹ ਰਾਤ ਨੂੰ ਮੇਰੇ ਜਿਹੜਾ ਹੈਗਾ ਮਤਲਬ ਆਪਣਾ ਸ਼ੁਰਲੀ, ਸ਼ੁਰਲੀ ਤੇ ਸ਼ੁਰਲੀ ਦਾ ਮੁੰਡਾ ਤੇ ਸ਼ਿੰਦਰ ਫੌਜੀ ਤੇ ਹੋਰ ਸਾਰਾ ਇਹ ਜੋ ਹੈਗਾ ਸੀ ਟੀਮ, ਇਹਨਾਂ ਨੇ ਰਾਤ ਨੂੰ ਮੇਰੇ ਬੂਟੇ ਪੱਟਤੇ।
ਹਾਂਜੀ, ਜੀ ਜੀ।
ਮੇਰੀਆਂ ਤਾਰਾਂ ਤੁਰਾਂ ਤੁਹਾਨੂੰ ਦਿਖਾਉਣਾ ਮੈਂ ਉਹ ਵੀ ਮੁੱਦਾ, ਮੇਰੀਆਂ ਤਾਰਾਂ ਤੁਰਾਂ ਪੱਟ ਕੇ ਅਸੀਂ ਤੜਕੇ ਨੂੰ ਦੇਖਿਆ ਤੇ ਬਾਅਦ ਵਿੱਚ ਇਹ ਪੱਟ ਤੇ।
ਜੀ।
ਚਲੋ ਮੇਰੇ ਮੁੰਡੇ ਨੇ ਇਹਨਾਂ ਨੂੰ ਇਹਨਾਂ ਦੇ ਘਰੇ ਗਿਆ ਵੀ ਤੁਸੀਂ ਮਤਲਬ ਕਿਸੇ ਦੇ ਰਾਹੀਂ ਬੂਟੇ ਪਟਾਤੇ।
ਜੀ ਜੀ।
ਕਹਿੰਦੇ ਅਸੀਂ ਤਾਂ ਪੱਟੇ ਨਹੀਂ, ਮੁੱਕਰ ਗਏ ਇਹ।
ਜੀ ਜੀ।
ਪਹਿਲਾਂ ਅਸੀਂ ਉੱਥੇ ਪਾਥੀਆਂ ਪਾਥਦੇ ਹੁੰਦੇ, ਸਾਡੇ ਪਸ਼ੂ ਹੁੰਦੇ ਸੀ। ਪਸ਼ੂ ਦੇ ਬਾਅਦ ਮੇਰੇ ਘਰ ਨੂੰ ਸਾਹ ਹੋਣ ਲੱਗ ਗਿਆ, ਬਾਅਦ ਵਿੱਚ ਪਸ਼ੂ ਛੱਡਤੇ ਅਸੀਂ। ਚੱਲ ਇੰਨਾ ਇਸ ਕਰਕੇ ਅਸੀਂ ਇਹਦਾ ਕੂੜਾ ਅਸੀਂ ਲੈ ਜਾਂਦੇ ਹਾਂ, ਜਾਣੀ ਇੱਥੇ ਭਾਵੇਂ ਛੱਡਦਾ ਕਰਾਂਗੇ, ਰੂੜੀ ਲਾ ਲਵਾਂਗੇ, ਸਿਰਫ 1.5 ਮਰਲਾ ਥਾਂ ਵਾ।
ਜੀ।
ਉਦੋਂ ਮੁੜ ਕੇ ਹੁੰਦਾ ਹੁੰਦਾ ਉਹ ਸਾਡੇ ਨਾਲ ਵੀ ਮਤਲਬ ਖੋਟ ਕੱਢਣ ਲੱਗ ਗਏ ਜਾਣੀ ਇਹ। ਤੇ ਹੁਣ ਮੈਂ ਇਹੀ ਗੱਲ ਪੁੱਛਦਾ ਸੀ ਵੀ ਸਾਡੇ ਬੂਟੇ ਕਿਉਂ ਪੱਟੇ ਗਏ, ਇਹਦਾ ਘਰ ਕਿਉਂ ਢਾਇਆ ਗਿਆ?
ਜੀ। ਜੀ।
ਠੀਕ ਹੈ ਨਾ, ਗਰੀਬ ਆਦਮੀਆਂ ਮਸਾਂ ਪਾਇਆ ਸੀ ਜਾਣੀ, ਤੇ ਹੁਣ ਇਹ ਸਾਡੇ ਨਾਲ ਧੱਕਾ ਕਰਦੇ ਆ ਜਾਣੀ ਇਹ। ਇਹ ਵੀ ਜੋ 14 ਤਰੀਕ ਦੀ ਇਲੈਕਸ਼ਨ ਸੀ, ਮਤਲਬ 13 ਤਰੀਕ ਨੂੰ ਇਹ ਰਾਤ ਨੂੰ ਢਾਇਆ ਗਿਆ।
ਜੀ, ਜੀ ਜੀ।
ਇਹਦੇ ਵਿੱਚ ਜਾਣੀ ਮਤਲਬ ਇਹਨਾਂ ਨੂੰ ਵਾਰਨਿੰਗ ਦਿੱਤੀ, ਵਾਰਨਿੰਗ ਦੇ ਕੇ ਵੀ ਅਸੀਂ ਢਾਉਣ ਆਏ ਆ।
ਜੀ, ਜੀ।
ਇਹਦੇ ਵਿੱਚ ਐਂ ਮਹਿਸੂਸ ਹੁੰਦਾ ਵੀ ਸ਼ਾਇਦ ਪ੍ਰਸ਼ਾਸਨ ਵੀ ਨਾਲ ਮਿਲਿਆ ਹੋਊਗਾ ਜਾਣੀ। ਜਦੋਂ ਬੰਦਾ ਧਮਕੀ ਦੇ ਕੇ ਆਉਂਦਾ ਮੈਂ ਢਾਉਣਾ ਵਾ, ਤੇ ਉਹ ਬੰਦਿਆਂ ਨੂੰ ਫੇਰ ਹੀ ਪਤਾ ਲੱਗਾ ਅਸੀਂ ਤਾਂ ਦੂਰ ਆ ਜਾਣੀ ਤੇ ਵੀ ਢਾਉਣਾ ਮੈਂ।
ਜੀ,
ਤੇ ਬਾਅਦ ਵਿੱਚ ਉਦੋਂ ਮੁੜ ਕੇ ਜਿਹੜੇ ਬੰਦਾ ਮੇਨ ਹੈਗਾ ਸੀ ਇਹਨਾਂ ਦਾ, ਜਿਹੜੀ ਗੁੰਡਾਗਰਦੀ ਵਾਲਾ ਬੰਦਾ ਮੇਨ।
ਕੌਣ ਸੀਗਾ ਜੀ ਉਹ?
ਉਹ ਕੌਣ ਸੀ ਉਹ? ਗਿਵੜੀ।
ਜੀ।
ਗਿਵੜੀ ਉਹ ਮਤਲਬ ਇਹਦੇ ਵਿੱਚ ਕੈਮਰੇ ਆਇਆ ਵਾ, ਮਤਲਬ ਵੀਡੀਓ ਬਣੀ ਆ ਉਹਦੀ, ਥੋੜ੍ਹਾ ਜਿਹਾ ਕਲਿੱਪ ਬਣਿਆ ਵੀਡੀਓ ਦਾ, ਤੇ ਉਹ ਆਇਆ ਸੀ ਜਾਣੀ ਉਹਦੇ ਵਿੱਚ, ਤੇ ਉਹ ਜਿਵੇਂ ਬੋਲਦਾ ਸੀ।
ਜੀ।
ਹੁਣ ਮੈਂ ਕਹਿੰਦਾ ਸ਼ਾਇਦ ਬਾਹਰੇ ਬਾਹਰ ਉਹ ਬਾਹਰ ਚਲਾ ਗਿਆ, ਮੈਨੂੰ ਤਾਂ ਪਤਾ ਨਹੀਂ ਕਿੱਥੇ ਆ ਉਹ। ਹਾਂਜੀ ਹਾਂਜੀ, ਤੇ ਇਹ ਚਲਾ ਗਿਆ ਜਾਣੀ ਬਾਹਰ, ਉਹ ਪਤਾ ਨਹੀਂ ਇੱਥੇ, ਮੈਨੂੰ ਤਾਂ ਪਤਾ ਨਹੀਂ ਇਹਦੇ ਬਾਰੇ। ਤੇ ਜਾਣੀ ਇਹ ਗੁੰਡਾਗਰਦੀ ਕਰਦੇ ਆ, ਇਹਨਾਂ ਨੂੰ ਰੋਕਿਆ ਜਾਵੇ। ਜਾਣੀ ਸਾਡੀ ਇਹੀ ਅਪੀਲ ਆ ਵੀ ਇਹ ਗੁੰਡਾਗਰਦੀ ਹੋਣੀ ਨਹੀਂ ਚਾਹੀਦੀ। ਇੱਧਰ ਹੈਗਾ ਗਰੀਬ ਤਬਕਾ, ਠੀਕ ਹੈ ਨਾ, ਉਧਰ ਹੈਗਾ ਮੁਲਾਜ਼ਮ ਤਬਕਾ ਜਾਣੀ ਇਹ।
ਠੀਕ ਹੈ, ਜਾਣੀ ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜੇ ਮਾੜੀ ਬਿਰਤੀ ਦੇ ਲੋਕ ਆ ਜੀ, ਜਿਹੜੇ ਗਿਵੜੀ ਹੋਣੀ ਨੇ ਜੀ।
ਹਾਂਜੀ ਹਾਂਜੀ।
ਵੀ ਜਿਹੜਾ ਕਦੇ ਇਸ ਪਰਿਵਾਰ ਤੇ ਅਟੈਕ ਕਰਦੇ ਆ, ਕਦੇ ਤੁਹਾਡੇ ਜਿੱਥੇ ਵੀ ਤੁਹਾਡੇ ਕੋਲੇ ਗਗਨ ਦੀ ਗੱਲ।
ਇਕੱਲੇ ਪਰਿਵਾਰ ਤੇ ਨਹੀਂ, ਮੇਰੇ ਤੇ ਵੀ ਹੋਇਆ, ਹੋਰਨਾਂ ਤੇ ਵੀ ਹੋਇਆ। ਤਿੰਨ ਵਾਰੀ ਅਟੈਕ ਤਾਂ ਇਹ ਬੱਚੇ ਤੇ ਹੋਇਆ, ਦੋ ਤਾਂ ਇੱਥੋਂ ਦਾ।
ਜੀ ਜੀ ਜੀ
ਇਹ ਜਿਹੜੇ ਇਹ ਲੋਕ ਆ ਜਿਹੜੀ ਇਹ ਮਤਲਬ ਇਹ ਆਪਦੀ ਭੂਆ ਕੋਲੇ ਆਏ ਆ, ਜਾਣੀ ਇਹ ਕਹਿਣ ਦਾ ਭਾਵ ਇਹ ਹੋਰ ਕਿਸੇ ਦੇ, ਅਸੀਂ ਜੱਦੀ ਆ ਜੀ।
ਹਾਂ, ਵੀ ਇਹ ਵੀ ਲੋਪੋ ਦੇ ਵਸਨੀਕ ਨਹੀਂ ਹੈਗੇ।
ਜੀ।
ਹਾਂਜੀ, ਲੁੱਪ ਦੇ ਵਿੱਚ ਨਹੀਂ ਇਹ।
ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ ਅੱਜ ਲਗਭਗ 4-5 ਦਿਨ ਗੁਜ਼ਰ ਚੁੱਕੇ ਆ ਜੀ, ਪੁਲਿਸ ਪ੍ਰਸ਼ਾਸਨ ਨੇ ਕੋਈ ਹਰਕਤ ਦੇ ਵਿੱਚ ਨਹੀਂ ਆਇਆ ਹੈਗਾ, ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਹਾਂਜੀ ਜੀ, ਉੱਤੋਂ ਪੋਲੀਟੀਕਲ ਪ੍ਰੈਸ਼ਰ ਪੈ ਰਿਹਾ, ਉਸ ਕਰਕੇ ਜਾਣੀ ਪੁਲਿਸ ਮਤਲਬ ਆਈ ਵੀ ਸੀ, ਉਹਨਾਂ ਦੇ ਵੱਸ ਨਹੀਂ ਜਾਣੀ।
ਜੀ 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 ਜੀ।
ਜਿੰਨਾ ਚਿਰ ਜੋ ਐਮਐਲਏ ਇਲਾਕੇ ਦਾ ਐਮਐਲਏ ਆ ਜਾਣੀ ਮਨਜੀਤ ਸਿੰਘ ਬਿਲਾਸਪੁਰੀ।
ਕਿਹੜਾ ਐਮਐਲਏ ਆ ਜੀ ਇਹਨੂੰ? ਬਲਾਸਪੁਰੀ ਜੀ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ ਹਾਂਜੀ,
ਤੇ ਤੁਸੀਂ ਨਹੀਂ ਪਹੁੰਚ ਕਰਕੇ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਵੀ ਸਾਡੇ ਨਾਲ ਧੱਕਾ ਹੋਇਆ?
ਕੀਤੀ ਆ ਜੀ, ਕਿਹਾ ਨਹੀਂ ਸਾਡੀ ਸੁਣਦੇ, ਇਹ ਹਾਵੀ ਆ ਭਾਰਾ
ਆਮ ਆਦਮੀ ਦੇ ਜਿਹੜੇ ਵਿਧਾਇਕ ਆ ਮਨਜੀਤ ਸਿੰਘ ਬਲਾਸਪੁਰੀ, ਤੁਹਾਡੀ ਕੋਈ ਸੁਣਵਾਈ ਨਹੀਂ ਕਰ ਰਹੇ ਜੀ।
ਨਹੀਂ ਕਰ ਰਹੇ ਜੀ।
ਤੇ ਫਿਰ ਤੁਸੀਂ ਵੋਟਾਂ ਪਾ ਕੇ ਬਾਈ ਜੀ ਜਿਤਾਇਆ ਸੀ, ਉਸ ਟਾਈਮ ਤਾਂ ਇਹ ਸਰਕਾਰ ਦੀ ਇੱਕੋ ਹੀ ਤਹੱਈਆ ਸੀ, ਇੱਕੋ ਹੀ ਨਾਅਰਾ ਸੀ ਕਿ ਅਸੀਂ ਜਿਹੜੀ ਸਾਡੀ ਸਰਕਾਰ ਆ ਉਹ ਆਮ ਆਦਮੀ ਪਾਰਟੀ ਸਰਕਾਰ ਆ, ਆਮ ਬੰਦੇ ਦੀ ਸਰਕਾਰ ਆ।
ਹਾਂਜੀ,
ਅੱਜ ਕਿਵੇਂ ਮਹਿਸੂਸ ਕਰਦੇ ਹੋ ਜੀ?
ਅੱਜ ਕੁਛ ਨਹੀਂ ਮਹਿਸੂਸ ਹੋ ਰਿਹਾ ਜੀ, ਇਹ ਮਤਲਬ ਉੱਦਾਂ ਹੀ ਸਾਰਾ ਕੁਛ ਹੋ ਰਿਹਾ, ਬਸ ਗੁੰਡਾਗਰਦੀ ਹੋ ਰਹੀ ਹੈ ਜੀ।
ਜੀ
ਮੈਂ ਤਾਂ ਇਹ ਚੀਜ਼ ਕਹੂੰਗਾ ਇਹਦੇ ਬਾਰੇ।
ਅਸੀਂ ਇਹ ਜੀ ਇੱਥੋਂ ਰਵਿਦਾਸੀ ਚੈੱਕ ਦੋਨੇ, ਇੱਧਰ ਵੀ ਰਵਿਦਾਸੀ, ਉੱਧਰ ਵੀ ਰਵਿਦਾਸੀ ਆ।
ਜੀ
ਉਹ ਥੋੜੇ ਤਕੜੇ ਜਿਹੇ ਬੰਦੇ ਗਰੀਬ ਆ, ਤੇ ਗਰੀਬਾਂ ਦੇ ਨਾਲ ਉਹ ਦੋ ਤਿੰਨ ਅਟੈਕ ਕੀਤਾ ਇਹਨਾਂ ਨੇ।
ਜੀ ਜੀ
ਤੇ ਪਹਿਲਾਂ ਸ਼ੁਰੂ ਕੀਤਾ, ਸਾਰੇ ਅਸੀਂ ਨਾਲ ਸੀਗੇ, ਮੈਂ ਵੀ ਰਵਿਦਾਸੀ ਸਿੱਖ ਰੱਖਦਾ ਵਾਂ ਸੰਬੰਧ, ਅਸੀਂ ਨਾਲ ਸੀ ਤੇ ਇਹਨਾਂ ਨੂੰ ਪਹਿਲਾਂ ਕਬਜ਼ਾ ਦਵਾ ਕੇ ਦਿੱਤਾ।
ਜੀ ਜੀ ਜੀ
ਇਹ ਕਹਿੰਦੇ ਆਪਾਂ ਇੱਥੇ ਗੁਰਦੁਆਰਾ ਬਣਾਵਾਂਗੇ, ਕਿਤੇ ਕਹਿੰਦੇ ਅਸੀਂ ਪੈਲਸ ਬਣਾਵਾਂਗੇ, ਕਿਤੇ ਕੁਛ ਬਣਾਵਾਂਗੇ।
ਜੀ
ਅਸੀਂ ਕਿਹਾ ਵੀ ਸਾਨੂੰ ਦੱਸੋ ਤਾਂ ਅਸੀਂ ਕੀ ਬਣੂਗਾ।
ਜੀ ਜੀ ਜੀ
ਤੇ ਇਹ ਕਹਿੰਦੇ ਚਲੋ ਦੱਸੋ ਤੁਸੀਂ ਦੱਸ ਦਿਓ। ਮੈਂ ਕਿਹਾ ਮੂਹਰੇ ਤੁਸੀਂ ਲੱਗੇ ਹੋਏ ਆ, ਦੱਸੋ।
ਜੀ
ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਬਣਾ ਲਈਏ ਫਿਰ। ਮੈਂ ਕਿਹਾ ਬਣਾ ਦਿਓ। ਗੁਰਦੁਆਰਾ ਸਾਹਿਬ ਬਣਾਉਣ ਲੱਗ ਗਏ। ਉਦੋਂ ਬਾਅਦ ਇੱਧਰ ਨੂੰ ਹੋ ਗਏ, ਇੱਧਰ ਜੀ ਖੁੱਲ੍ਹਾ ਰਸਤਾ, ਰਸਤਾ ਬਹੁਤ ਵਧੀਆ ਉੱਧਰ ਦੀ ਲੱਗਦਾ।
ਜੀ
ਕਹਿੰਦੇ ਇੱਧਰ ਦੀ ਆਪਾਂ ਰਸਤਾ ਕੱਢਣਾ।
ਜੀ
ਤੇ ਰਸਤਾ ਕੱਢਣ ਦੇ ਬਜਾਏ ਫਿਰ ਉੱਥੇ ਫੈਸਲਾ ਹੋਇਆ, ਕਹਿੰਦੇ 11 ਫੁੱਟ ਜਗ੍ਹਾ ਚਾਹੀਦੀ ਆ, ਤੇ 11 ਫੁੱਟ ਲੈ ਕੇ ਤੁਹਾਨੂੰ ਨਾਲ ਦੇਵਾਂਗੇ ਹੋਰ।
ਜੀ ਜੀ
11 ਫੁੱਟ ਜੇ ਤੁਹਾਡੀ ਰੋਕਦੇ ਹਾਂ ਜਗ੍ਹਾ, ਅਸੀਂ 11 ਫੁੱਟ ਨਾਲ ਦਿੰਦੇ ਹਾਂ।
ਜੀ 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 ਜੀ
ਤੇ ਉਹ ਜਦੋਂ ਹਾਂ ਕਹਿਤੀ, ਸਾਰੇ ਮੰਨ ਗਏ ਬੰਦੇ, 4-5 ਪਰਿਵਾਰ ਆ।
ਜੀ ਜੀ
ਤੇ ਉਦੋਂ ਬਾਅਦ ਇਹਨਾਂ ਨੇ ਧੱਕਾ ਕੀਤਾ, ਇਹਨੇ ਸਾਰੇ ਦੇ ਸਾਰੇ ਜਿੰਨੇ ਪਲਾਟ ਸੀ ਸਾਰੇ ਬਗਲ ਲਏ।
ਅੱਛਾ ਜੀ, ਜਾਣੀ
ਤੇ ਉਦੋਂ ਫਿਰ ਇਹਨੇ JCB ਲਾ ਕੇ ਜਿੰਨੀ ਚਾ ਇਧਰ ਮਿੱਟੀ ਖਿੱਚੀ ਹੋਈ ਸੀ ਸਾਰੀ ਖਿੱਚ ਕੇ ਉਧਰ ਗੁਰਦੁਆਰੇ ਲੈ ਗਏ। ਇੱਥੇ ਦਰਖਤ ਬਹੁਤ ਲਾਏ ਹੋਏ ਸੀਗੇ ਸਾਰੇ ਦਰਖਤ ਪੱਟ ਲਏ।
ਜੀ, ਸ਼ਾਮਲਾਟ ਦੇ ਵਿੱਚ ਦਰਖਤ ਵੀ ਪੱਟ ਲਏ ਗਏ ਜੀ।
ਹਾਂਜੀ ਹਾਂਜੀ, ਦਰਖਤ ਵੀ ਪੱਟੇ।
ਜਦੋਂ ਬਾਈ ਜੀ ਵੈਸੇ ਹੀ ਗੈਰ ਕਾਨੂੰਨੀ ਆ, ਪਹਿਲਾਂ ਤਾਂ ਗੱਲ ਇਹ ਵੀ ਧੱਕਾ ਕੀਤਾ, ਇਹ ਵੀ ਕਾਨੂੰਨ ਅਨੁਸਾਰ ਨਹੀਂ ਹੋਇਆ ਜੋ ਵੀ ਪਰਿਵਾਰ ਨਾਲ ਹੋਇਆ।
ਬਿਲਕੁਲ, ਹਾਂਜੀ,
ਫਿਰ ਦਰਖਤ ਵੀ ਪੱਟੇ ਗਏ ਆ ਜੀ, ਇਹ ਵੀ ਗੈਰ ਕਾਨੂੰਨੀ ਤਰੀਕੇ ਨਾਲ ਪੱਟੇ ਗਏ ਆ।
ਬਿਲਕੁਲ।
ਉਦੋਂ ਤੁਸੀਂ ਦਰਖਾਸਤ ਵਗੈਰਾ ਨਹੀਂ ਦਿੱਤੀ ਜੀ?
ਫਿਰ ਦਰਖਾਸਤ ਦਿੱਤੀ ਸੀਗੀ ਜੀ, ਕੋਈ ਫੈਸਲਾ ਨਹੀਂ ਹੋਇਆ ਸਾਡਾ ਉਦੋਂ ਤੱਕ।
ਜੀ ਜੀ
6 ਸਾਲ ਘੱਟ ਤੋਂ ਘੱਟ ਹੋ ਗਏ ਇਸ ਚੀਜ਼ ਨੂੰ।
ਜੀ
ਤੇ ਉਦੋਂ ਬਾਅਦ ਫਿਰ ਜਦੋਂ ਇਹਨਾਂ ਨੇ ਧੱਕਾ ਕਰਨ ਲੱਗੇ, ਫਿਰ ਅਸੀਂ ਬੰਦੇ ਪਾ ਕੇ ਵਿੱਚ ਪੰਚਾਇਤ ਅਸੀਂ ਫਿਰ ਮਾੜਾ ਮੋਟੀਆਂ ਕੰਧਾਂ ਕੱਢੀਆਂ।
ਜੀ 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 ਜੀ
ਪਹਿਲਾਂ ਕੰਧ ਕੋਈ ਨਹੀਂ ਸੀ ਇੱਥੇ, ਤੇ ਆਹ ਕੂੜਾ ਸੁੱਟਣ ਵਾਸਤੇ ਜਗ੍ਹਾ ਸੀਗੀ ਇਹ।
ਜੀ
ਜਦੋਂ ਇਹਨਾਂ ਨੇ ਕਿਹਾ ਵੀ ਅਸੀਂ ਰੋਕਣ ਲੱਗੇ, ਫਿਰ ਕੰਧਾਂ ਕੱਢਤੀਆਂ ਛੋਟੀਆਂ 4-4 5-5 ਫੁੱਟ, ਤੇ ਉਹ ਵੀ ਇਹ ਢਾਹ ਗਏ ਸੀ, ਉਹ ਵੀ ਢਾਹ ਦਿੱਤੀਆਂ ਸੀ ਇਹਨਾਂ ਨੇ।
ਜੀ ਜੀ ਜੀ। ਅੱਛਾ, ਉਹ ਵੀ ਢਾਹ ਤੀਆਂ ਸੀਗੀਆਂ ਜੀ। ਐਡੀ ਗੁੰਡਾਗਰਦੀ ਦਾ ਕੀ ਕਾਰਨ ਆ ਜੀ? ਕਿਹੜੀ ਸ਼ਹਿ ਤੇ ਇੰਨਾ ਕੁਝ ਹੋ ਰਿਹਾ ਜੀ?
ਇਹ ਤਾਂ ਜਾਣਦੇ ਨੂੰ ਕੀ ਪਤਾ ਜੀ, ਸਰਕਾਰ ਦੀ ਸਹਾਇਤਾ ਕਰਦੇ, ਕੋਈ ਬੰਦੇ ਨਾਲ ਰਲੇ ਵੀ ਹੋਣਗੇ ਤਾਂ ਹੀ ਕਰਦੇ ਆ।
ਜੀ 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 ਜੀ
ਤੇ ਅਸੀਂ ਇਹ ਤਾਂ 4-5 ਪਰਿਵਾਰ ਹੀ ਆ, ਇਹ ਘੱਟ ਤੋਂ ਘੱਟ 25-30 ਪਰਿਵਾਰ ਆ, ਤੇ ਧੱਕਾ ਕਰਦੇ ਆ।
ਜੀ, ਠੀਕ ਹੈ ਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਬੇਨਤੀ ਕਰਕੇ ਕਹਿੰਦੇ ਆ ਵੀ ਸਾਨੂੰ ਇਨਸਾਫ ਦਵਾਇਆ ਜਾਵੇ।
ਜੋ ਵੀ ਇੱਥੇ ਧੱਕਾ ਹੋਈ ਜਾਂਦਾ ਵਾ, ਠੀਕ ਹੈ ਨਾ।
ਜੀ
ਪਹਿਲੀ ਗੱਲ ਤਾਂ ਇੰਨਾ ਵਾ, ਇਹ ਜੋ ਸਾਡੇ ਸਰਪੰਚ ਸਾਹਿਬ ਆ, ਇਹ ਸਾਡੇ ਗਰੀਬਾਂ ਦੇ ਹੱਕ 'ਚ ਖੜੇ ਆ, ਠੀਕ ਹੈ ਨਾ।
ਜੀ ਜੀ
ਇਹਨਾਂ ਨੂੰ ਵੀ ਬਹੁਤ ਮੰਦਾ ਚੰਗਾ ਬੋਲਦੇ। ਇਹ ਬੰਦਿਆਂ ਨੇ ਵੋਟਾਂ ਸਭ ਨੇ ਪਾਈ ਆ ਤੇ ਅਕਸਰ ਇਹਨਾਂ ਨੂੰ ਬੇਇੱਜ਼ਤੀ ਕਰਨ ਨੂੰ ਬਣਾਇਆ ਆਪਾਂ, ਠੀਕ ਹੈ ਨਾ।
ਜੀ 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 ਜੀ
ਇਹ ਬੰਦੇ ਤੇ ਬਹੁਤ ਅਟੈਕ ਹੋਈ ਜਾਂਦੇ ਆ, ਇਹਨੂੰ ਧਮਕੀਆਂ ਵੀ ਆਉਂਦੀ ਆ ਵਾ, ਕਹਿੰਦੇ ਤੈਨੂੰ ਘੰਟੇ 'ਚ ਅਸੀਂ ਕੁਛ ਦੀ ਕੁਛ ਕਰ ਸਕਦੇ ਹਾਂ, ਜੋ ਤੁਸੀਂ ਗਰੀਬਾਂ ਨਾਲ ਖੜੇ ਹੋ।
ਜੀ। ਅੱਛਾ ਜੀ। ਜੀ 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 ਜੀ।
ਇਹ ਸਾਡਾ ਥਾਂ ਸਰਪੰਚ ਸਾਹਿਬ ਨੂੰ ਜੀ।
ਸਰਪੰਚ ਸਾਹਿਬ ਨੂੰ ਧਮਕੀ ਆ ਰਹੀ ਹੈ ਜੀ? ਜੀ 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 ਜੀ
ਤੇ ਇਹ ਬੰਦੇ ਆ ਜੀ ਤਕੜੇ, ਇਹਨਾਂ ਦਾ ਬੰਦਾ ਇੱਕ ਮਨਜੀਤ ਦੇ ਨਾਲ ਰਹਿੰਦਾ ਵਾ ਜੱਗਾ, ਉਹਦੇ ਆਸਰੇ ਉੱਡਦੇ ਆ ਮਨਜੀਤ ਦੇ ਸਿਰ ਤੇ, ਜੋ ਵੀ ਕਰਦਾ ਵਾ ਉਹਦੇ ਸਿਰ ਤੇ।
ਜੀ ਜੀ, ਜੀ ਜੀ ਜੀ
ਜੋ ਆਹ ਰਿਪੋਰਟ ਆਈ ਆ ਸਰਪੰਚ ਸਾਹਿਬ ਨੂੰ, ਇਹ ਵੀ ਉਹਦੇ ਆਰਡਰ ਨਹੀਂ ਆਈ ਆ ਮਨਜੀਤ ਦੇ ਨਾਂ,
ਜੀ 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 ਜੀ
MLA Manjeet Singh.
ਠੀਕ ਹੈ ਨਾ ਜੀ।
ਜੀ
ਇਹ ਜਿਹੜਾ ਮੇਨ ਪਹਿਲਾ ਮੁੱਢ ਤੋਂ ਮੇਰਾ ਹੀ ਥਾਂ ਵਾ, ਕੋਰਟ ਇਹ ਕਚਹਿਰੀ 'ਚ ਸਾਡੀਆਂ 751 ਦੀਆਂ ਜ਼ਮਾਨਤਾਂ ਵੀ ਹੋਈਆਂ ਸੀ, 2 ਸਾਲ ਜੀ ਸਾਡਾ ਕੇਸ ਵੀ ਚੱਲਿਆ ਇਹਨਾਂ ਨਾਲ, ਠੀਕ ਹੈ ਨਾ।
ਜੀ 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 ਬਾਈ ਜੀ।
ਉਦੋਂ ਫਿਰ 2-4 ਸਾਲ ਇਹ ਟਿਕੇ ਰਹੇ, ਹੁਣ ਫੇਰ ਉਹੀ ਗੱਲਾਂ।
ਠੀਕ ਆ ਜੀ।
ਹਾਂ, ਚੌਂਕੀ ਇੰਚਾਰਜਾਂ ਨੇ ਵੀ, ਪ੍ਰੀਤਮ ਸ਼ਾਹ ਨੇ ਵੀ, ਪੂਰਨ ਸ਼ਾਹ ਸਰਾ ਨੇ ਵੀ, ਬਲਵੀਰ ਸ਼ਾਹ ਸਰਾ ਨੇ ਵੀ ਇਹੀ ਗੱਲ ਕਹੀ, ਨਜਾਇਜ਼ ਧੱਕਾ ਹੁੰਦਾ ਵਾ ਇੱਥੇ, ਠੀਕ ਹੈ ਨਾ।
ਜੀ ਜੀ ਜੀ
ਉਹਨਾਂ ਨੇ ਸਾਡੀ ਫੁੱਲ ਮਦਦ ਕੀਤੀ। ਉਹ ਕਹਿੰਦੇ ਜਿਨ੍ਹਾਂ ਦੇ ਹੁਣ 50-60 ਸਾਲ ਦੇ ਕਬਜ਼ੇ ਆ ਤੇ ਉਹ ਕਿਵੇਂ ਛੱਡ ਦੇਣਗੇ, ਸੋਨੂੰ ਇਹ ਏਡਾ ਡੇਰਾ ਬਣ ਗਿਆ, ਸੋਨੂੰ ਹਜੇ ਸਬਰ ਨਹੀਂ ਕਹਿੰਦੇ, ਠੀਕ ਹੈ ਨਾ।
ਜੀ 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 ਜੀ।
ਬੇਨਤੀ ਇਹੀ ਆ, ਸਾਨੂੰ ਇਨਸਾਫ ਮਿਲੇ।
ਹਾਂਜੀ ਵੀਰੇ, ਕੀ ਨਾਮ ਆਪਣਾ ਜੀ?
ਰਣਜੋਤ ਸਿੰਘ ਜੀ, ਲੋਪੋ ਦੇ ਰਹਿਣ ਵਾਲੇ ਹਾਂ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ? ਇਹ ਜਿਹੜਾ ਮਕਾਨ ਢਹਿ ਢੇਰੀ ਹੋਏ ਤੁਹਾਡਾ ਮਕਾਨ ਹੈ ਜੀ?
ਹਾਂਜੀ ਸਰ।
ਤੇ ਬਾਈ ਜੀ ਅੱਜ ਜਿਵੇਂ ਪਿੰਡ ਦੇ ਲੋਕ ਇਕੱਠੇ ਹੋਏ ਆ, ਕਹਿੰਦੇ 4-5 ਦਿਨ ਗੁਜ਼ਰ ਚੁੱਕੇ ਆ ਜੀ। 4-5 ਦਿਨ ਪਹਿਲਾਂ ਵੀ ਅਸੀਂ ਆਪਣੀ ਜਿਹੜੀ ਤੁਹਾਡੀ ਖਬਰ ਸੀ ਉਹ ਸੋਸ਼ਲ ਮੀਡੀਆ ਤੇ ਪਬਲਿਸ਼ ਕੀਤੀ ਸੀ, ਜਨਤਕ ਕੀਤੀ ਸੀ ਤਾਂ ਕਿ ਤੁਹਾਨੂੰ ਇਨਸਾਫ ਮਿਲ ਸਕੇ, ਪਰ ਅੱਜ 4-5 ਦਿਨ ਗੁਜ਼ਰ ਚੁੱਕੇ ਆ, ਕਹਿੰਦੇ ਪੁਲਿਸ ਪ੍ਰਸ਼ਾਸਨ ਨੇ ਕੋਈ ਇਨਸਾਫ ਨਹੀਂ ਦਿੱਤਾ। ਕੀ ਸੱਚਾਈ ਹੈ ਜੀ ਇਹਦੇ 'ਚ?
ਸਰ ਹਜੇ ਤਾਂ ਜੀ ਕੋਈ ਇਨਸਾਫ ਨਹੀਂ ਦਿੱਤਾ ਜੀ।
ਅਸੀਂ SSP ਸਾਹਿਬ ਦੇ ਵੀ ਗਏ ਸੀ ਮੋਗੇ ਜੀ, ਬੱਧਨੀ ਵੀ ਜਾ ਕੇ ਆਏ ਆ, ਇੱਥੇ ਲੋਪੋ ਚੌਂਕੀ ਵੀ ਜਾ ਕੇ ਆਏ ਆ, ਕਿਸੇ ਨੇ ਸਾਡੀ ਸੁਣੀ ਨਹੀਂ ਸਰ।
ਜੀ ਜੀ।
ਸਾਨੂੰ ਅੱਜ ਪੰਜਵਾਂ ਦਿਨ ਆ ਇੱਥੇ ਬੈਠਿਆਂ ਨੂੰ ਜੀ, ਕੋਈ ਪੁਲਿਸ ਵਾਲਾ ਨਹੀਂ ਇੱਥੇ ਆਇਆ ਸਰ।
ਕੀ ਕਾਰਨ ਲੱਗਦਾ ਤੁਹਾਨੂੰ ਕਿ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਜੀ?
ਸਰ ਇੱਕ ਜਗਸੀਰ ਸਿੰਘ ਆ ਜੀ।
ਜੀ।
ਇੱਥੋਂ ਦੂਜੀ ਧਿਰ ਵਾਲਾ ਜੀ, ਉਹ ਮਨਜੀਤ ਸਿੰਘ ਕਿਹੜਾ MLA ਉਹਦੇ ਨਾਲ ਰਲਿਆ ਵਾ ਜੀ।
ਜੀ।
ਉਹਦੀ ਸਹਾਇਤਾ ਸਾਰਾ ਕੁਝ ਹੁੰਦਾ ਜੀ।
ਜਿਹੜਾ ਤੁਸੀਂ ਬਹੁਤ ਵੱਡੇ ਦੋਸ਼ ਲਾ ਰਹੇ ਹੋ ਕਿ ਮਨਜੀਤ ਸਿੰਘ ਬਿਲਾਸਪੁਰ ਦੀ ਸ਼ਹਿ ਤੇ ਜਿਹੜਾ ਕੁਝ ਹੋ ਰਿਹਾ, ਇਹਦੇ ਸੰਬੰਧ ਵਿੱਚ ਤੁਸੀਂ ਏਡੇ ਇਲਜ਼ਾਮ ਲਾ ਰਹੇ ਹੋ, ਕੀ ਕਾਰਨ ਲੱਗਦਾ ਤੁਹਾਨੂੰ ਜੀ?
ਸਰ ਹਾਂ ਸਰ, ਜਗਸੀਰ ਸਿੰਘ ਆ ਸਾਰਾ ਉਹਦੇ ਨਾਲ ਹੀ ਰਹਿੰਦਾ 24 ਘੰਟੇ ਜੀ।
ਉਹਦੇ ਨਾਲ ਰਹਿੰਦਾ 24 ਘੰਟੇ, ਇਹੀ ਕਾਰਨ ਹੈ?
ਕਿੰਨਾ ਕੁਛ ਹੁੰਦਾ ਜੀ, ਜੱਗਾ ਆਪ ਦੱਸਦਾ ਜੀ ਵੀ ਸਾਡੇ ਨਾਲ ਮਨਜੀਤ ਸਿੰਘ ਹੈਗਾ ਜੀ।
ਜੀ।
ਹਾਂਜੀ ਸਰ।
ਹੁਣ ਤੁਸੀਂ ਫਿਰ ਉੱਚ ਅਧਿਕਾਰੀਆਂ ਤੋਂ ਕੀ ਅਪੀਲ ਕਰਦੇ ਹੋ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਸਰ ਇਹੀ ਇਨਸਾਫ ਕਰਦੇ ਹਾਂ ਜੀ, ਸਾਨੂੰ ਇਨਸਾਫ ਦਿਵਾਇਆ ਜਾਵੇ ਜੀ। ਸਾਡਾ ਕਿਹੜਾ ਮਕਾਨ ਢਾਇਆ ਜੀ, ਕਿਹੜੇ ਬੰਦੇ ਕਿਹਨਾਂ ਨੇ ਢਾਇਆ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕੁਲਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਲੋਪੋ ਦੇ ਰਹਿਣ ਵਾਲੇ ਜੀ।
ਤੇ ਤੁਸੀਂ ਅੱਜ ਇਹਨਾਂ ਨੇ ਮੀਡੀਆ ਸਾਹਮਣੇ ਆਏ ਹੋ, ਪਰਿਵਾਰ ਨੂੰ ਸਮਰਥਨ ਦਿੱਤਾ ਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਦੇਖੋ ਆਪਣੇ ਭੈਣ ਦੀ ਧੀ ਭੈਣ ਆ, ਆਪਾਂ ਆਪ ਸਹਿਮਤ ਰੱਖੀ। ਅੱਜ ਆਪਾਂ ਸਰਪੰਚ ਨੂੰ ਮੰਦਾ ਚੰਦਾ ਬੋਲ ਨਹੀਂ ਨਾ ਸਕਦੇ, ਜਿਹੜੇ ਹਿਸਾਬ ਨਾਲ ਬੋਲਦੇ ਆ ਉਹ ਸਾਨੂੰ ਪਤਾ ਵੀਰ ਜੀ।
ਜੀ।
ਅਸੀਂ ਤਾਂ ਇਹੀ ਕਹਿੰਦੇ ਵੀ ਅਸੀਂ ਇਸ ਗਲੀ ਚੋਂ ਰਾਹ ਨਹੀਂ ਦੇ ਸਕਦੇ, ਵੀ ਅਸੀਂ ਤਾਂ ਇਹਦੇ ਤੇ ਵੀ ਕਾਰਵਾਈ ਇਹੀ ਕਰਾਉਣੀ ਚਾਹੁੰਦੇ ਆ ਵੀ ਉਹ ਕਹਿੰਦੇ ਅਸੀਂ ਰਾਹ ਲੈਣਾ, ਅਸੀਂ ਰਾਹ ਨਹੀਂ ਦੇ ਸਕਦੇ।
ਇੱਕ ਤੁਸੀਂ ਪਹਿਲਾਂ ਦੱਸਦੇ ਸੀ ਕਿ ਜਦੋਂ ਮੌਕਾ ਵਾਰਦਾਤ ਤੇ ਹਾਜ਼ਰ ਸੀਗੇ?
ਹਾਂਜੀ, ਅਸੀਂ ਇੱਥੇ ਉਸ ਟਾਈਮ ਇੱਥੇ ਸੀਗੇ, ਇਹ ਵੀਰ ਜੀ ਸੀਗੇ 20-25 ਜਾਣੇ, ਅਸੀਂ ਸੀਗੇ 2.5 ਟੋਟਰੂ। ਉਸ ਟਾਈਮ ਸਾਡੇ ਕੋਲੇ ਕੁਛ ਨਹੀਂ ਸੀ, ਇਹਨਾਂ ਕੋਲੇ ਲੈ ਖੰਡੇ ਲੈ ਕੇ ਕਿਰਪਾਨਾਂ ਲੈ ਕੇ ਸਾਰਾ ਕੁਛ ਸੀਗਾ। ਜਿਸ ਟਾਈਮ ਅਸੀਂ ਮੂਹਰੇ ਹੋਣ ਲੱਗੇ ਸਾਨੂੰ ਉਸ ਟਾਈਮ ਨੇ 70 ਹੋਣਾ ਨੇ ਤੇ ਇਹਨਾਂ ਨੇ ਚਾਰਨੇ ਹੋਣਾ ਨੇ, ਇਹਨਾਂ ਨੇ ਸਾਨੂੰ ਮੂਹਰੇ ਨਹੀਂ ਹੋਣ ਦਿੱਤਾ। ਇਹਨਾਂ ਨਾਲ ਸਾਰੀ ਫੈਮਿਲੀ ਸੀਗੀ। ਜੇ ਸਾਨੂੰ ਉਸ ਟਾਈਮ ਪਤਾ ਹੁੰਦਾ ਨਾ ਵੀ ਇਹਨਾਂ ਨਾਲ ਫੈਮਿਲੀ ਆ, ਫਿਰ ਅਸੀਂ ਉਹੋ ਜਿਹੀ ਕਾਰਵਾਈ ਕਰਦੇ ਵੀਰੇ ਇਹਨਾਂ ਤੇ।
ਪਿੰਡ ਦੇ ਹੀ ਆ ਜੀ ਸਾਰੇ?
ਹਾਂਜੀ, ਸਾਰੇ ਪਿੰਡ ਦੇ ਸੀਗੇ।
ਤੇ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ ਹੋ ਜੀ?
ਵੀਰੇ ਸਾਡੇ ਉਹਨਾਂ ਨੇ ਕੋਈ ਨਹੀਂ ਸੁਣਿਆ, ਅੱਜ 5 ਦਿਨ ਹੋ ਗਏ।
ਜੀ, ਕੀ ਮੰਗ ਕਰਦੇ ਹੋ ਫਿਰ ਜੀ ਹੁਣ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਅਸੀਂ ਉਹਨਾਂ ਨੂੰ ਰਾਹ ਨਹੀਂ ਦੇ ਸਕਦੇ, ਵੀ ਜੋ ਕੋਈ ਸਾਡਾ ਫੈਸਲਾ ਸਾਡੇ ਨਾਲ ਬਹਿ ਕੇ।
ਕਹਿਣਾ ਵੀਰੇ ਸਾਡਾ ਸਾਰਾ ਘਰ ਬਰਬਾਦ ਕਰਤਾ ਇਹਨਾਂ ਨੇ।
ਜੀ।
ਫਿਰ ਸਰਪੰਚ ਸਾਹਿਬ ਆਏ, ਅਸੀਂ ਮੌਕਾ ਦਿਖਾਇਆ ਇਹਨਾਂ ਨੂੰ ਵੀ, ਉਹ ਬਹੁਤ ਮੰਦਾ ਚੰਗਾ ਬੋਲੇ।
ਜੀ।
ਉਹ ਕਹਿੰਦੇ ਫਿਰ ਜਦੋਂ ਇਹ ਆਏ, ਉਹ ਕਹਿੰਦੇ ਵੀ ਜੇ ਇੱਕ ਘੰਟਾ ਤੁਹਾਡੇ ਕੋਲ ਹੈਗਾ, ਜੇ ਤਾਂ ਤੁਸੀਂ ਕੁਝ ਕਰ ਸਕਦੇ ਆ ਤਾਂ ਕਰ ਲਓ, ਤੇ ਨਹੀਂ ਫਿਰ ਅਸੀਂ JCB ਮੰਗਾ ਕੇ ਸਾਰਾ ਸਫਾਇਆ ਕਰ ਦੇਣਾਗਾ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡਾ ਬਹੁਤ ਨੁਕਸਾਨ ਹੋਇਆ, ਸਾਡਾ ਸਮਾਨ ਵੀ ਚੱਕ ਕੇ ਲੈ ਗਏ, ਸਾਡੀ ਭੰਨ ਤੋੜ ਕੁਛ ਨਹੀਂ ਛੱਡਿਆ ਉਹਨਾਂ ਨੇ।
ਜੀ।
ਹਾਂਜੀ, ਉਹ 20-25 ਬੰਦੇ 50 ਬੰਦੇ ਸੀ, ਖੰਡੇ ਕਿਰਪਾਨਾਂ ਲੈ ਕੇ ਖੜ ਗਏ। ਨਾ ਜੀ ਇੱਥੇ ਕੋਈ ਆ ਸਕਦਾ ਸੀ ਗਾਹਾਂ, ਕੁਛ ਪਹੀ ਤੇ ਖੜੇ ਰਹੇ, ਕੁਛ ਬੰਦੇ ਘਰ ਢਾਈ ਗਏ।
ਜੀ ਜੀ।
ਹਾਂ, ਉਹਨਾਂ ਨੇ ਸਾਰੀ ਬਰਬਾਦੀ ਕਰਤੀ, ਪੇਟੀ ਸਮਾਨ ਕੱਢ ਕੇ ਲੈ ਗਏ ਜੀ। ਉਹਨਾਂ ਨੇ ਡਰਮ ਤੇ ਇੱਕ ਪਾਣੀ ਵਾਲੇ ਨਹੀਂ ਛੱਡੇ ਸਾਡੇ, ਤੇ ਹੋਰ ਵੀ ਸਾਡਾ ਬਹੁਤ ਸਮਾਨ ਲੈ ਗਏ, ਸੱਤਾਂ ਪਾੜ ਗਏ, ਸਾਨੂੰ ਕੁਛ ਨਹੀਂ, ਸਾਡਾ ਬਰਬਾਦ ਕਰਤਾ ਸਾਰਾ ਕੁਛ।
ਕੁਲਵੰਤ ਕੌਰ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਇਹ ਘਟਨਾਕ੍ਰਮ ਹੋਇਆ ਜੀ?
ਅਸੀਂ ਵੀਰ ਜੀ ਇਹ ਕਹਿਣਾ ਚਾਹੁੰਦੇ ਆ, ਪਹਿਲਾਂ ਇਹਨਾਂ ਨੇ ਇਹ ਜਗ੍ਹਾ ਬਣਵਾਈ ਗੁਰੂ ਰਾਮਦਾਸ ਭਗਤ ਦੀ।
ਜੀ। ਕਿਹਨਾਂ ਨੇ ਬਣਵਾਈ ਜੀ?
ਇਹਨਾਂ ਨੇ ਜਸਵੀਰ ਸਿੰਘ ਨੇ ਸਾਰਿਆਂ ਨੇ ਮਿਲ ਕੇ ਗੀਤਾ ਵੀ ਸੀਗਾ ਨਾਲ ਤੇ ਇਹ ਨਛੱਤਰ ਸਿੰਘ ਵੀ ਸੀਗਾ।
ਜੀ। ਜੀ,
ਸਾਰਿਆਂ ਨੇ ਮਿਲ ਕੇ ਇਹਨਾਂ ਨੇ ਜਗ੍ਹਾ ਬਣਾਈ।
ਜੀ।
ਉਦੋਂ ਬਾਅਦ ਇਹਨਾਂ ਨੇ ਇੱਥੇ ਜਦੋਂ ਜਗ੍ਹਾ ਬਣਾ ਲਈ, ਇਹ ਪ੍ਰੋਗਰਾਮ ਮਨਾਉਣ ਲੱਗ ਗਏ।
ਜੀ।
ਫੇਰ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਹੈਗਾ, ਜਗ੍ਹਾ ਬਣਾ ਲੈ ਕੇ ਇਹਨਾਂ ਨੇ ਤੇ ਇਹਨਾਂ ਨੇ ਇੱਧਰ ਗੁੰਡਾਗਰਦੀ ਕੀਤੀ ਆ ਸਾਡੇ ਨਾਲ।
ਜੀ। ਜੀ। ਜੀ।
ਪੈਸਾ ਧੇਲਾ ਸਾਰਾ ਪਵਾ ਕੇ ਇਹਨਾਂ ਸਮਾਨ ਬਣਾ ਕੇ ਅੰਦਰ ਰੱਖਤਾ ਇਹਨਾਂ ਨੇ ਖਾਤੇ ਉਧਰ ਕਮਰੇ ਦੇ ਵਿੱਚ।
ਜੀ।
ਮੁੜ ਕੇ ਇਹਨਾਂ ਨੇ ਸਾਡੇ ਤੇ ਕੁੱਟ ਮਾਰ ਕੀਤੀ ਇਹਨਾਂ ਨੇ ਰਾਤ ਨੂੰ।
ਜੀ।
ਕੁੱਟ ਮਾਰ ਕਰਕੇ ਉਧਰ ਜਾ ਕੇ ਦੇਖ ਲਓ, ਉਧਰ ਜਾ ਕੇ ਇੰਨੇ ਬੰਦੇ ਨਸ਼ਾ ਕਰਦੇ ਆ।
ਕਿੱਧਰ ਬੀਬੀ, ਕਿੱਧਰ?
ਉਹ ਨਾਲ ਜਗ੍ਹਾ ਦੇ ਵਿੱਚ ਹੀ, ਜਗ੍ਹਾ ਦੇ ਵਿੱਚ ਹੀ ਬੈਠ ਕੇ ਹਾਂ, ਜਗ੍ਹਾ ਦੇ ਵਿੱਚ ਬਹਿ ਕੇ ਨਸ਼ਾ ਕਰਦੇ ਆ।
ਸਥਾਪਨਾ ਕਰਨ ਨੂੰ।
ਇਹਨਾਂ ਨੂੰ ਉਹ ਨਹੀਂ ਦਿੰਦੇ ਹੈਗੇ ਨਸ਼ਾ ਕਰਦੇ।
ਜੀ।
ਜਦੋਂ ਆ ਕੇ ਚਿੱਟਾ ਪੀਂਦੇ ਆ, ਨਸ਼ਾ ਕਰਦੇ ਆ, ਉਹ ਵੀ ਵੇਖਣ ਨਾ ਇਹ ਦੂਜਿਆਂ ਤੇ ਆ ਕੇ ਵੀਰੇ ਇਹ ਵੀ ਗੁੰਡਾਗਰਦੀ ਕਰਦੇ ਆ।
ਬੀਬੀ, ਤੁਸੀਂ ਕਹਿੰਦੇ ਹੋ ਵੀ ਉੱਥੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨਸ਼ਾ ਪੀਤਾ ਜਾਂਦਾ, ਵਰਤਿਆ ਜਾਂਦਾ, ਉੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਜੀ?
ਇਹ ਨਸ਼ਾ ਉਹ ਵੀਰ ਜੀ ਇਹ ਕੁਛ ਨਹੀਂ ਸਮਝਦੇ ਕਿ ਨਿਸ਼ਾਨ ਸਾਹਿਬ ਨੂੰ।
ਜੀ।
ਨਸ਼ਾ ਬਹੁਤ ਕਰਦੇ, ਕੁੱਤੇ ਹੱਗਦੇ ਆ ਉੱਥੇ ਇਹਨਾਂ ਨੂੰ ਹਾਂਜੀ, ਜਮਾਂ ਹੀ ਉਹ ਨਹੀਂ ਕਿ ਗੌਰ ਨਹੀਂ ਕਰਦੇ ਉਹ ਭੋਰਾ ਵੀ।
ਕੋਲੇ ਜੀ। ਜੀ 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 ਜੀ।
ਹਾਂਜੀ, ਬਾਕੀ ਵੀਰ ਜੀ ਇਹਨਾਂ ਨੇ ਸਰਪੰਚ ਨੇ ਇਹਨੂੰ ਬਹੁਤ ਮੰਦਾ ਚੰਗਾ ਬੋਲਿਆ ਇਹਨਾਂ ਨੇ ਕੁੱਤਿਆਂ ਤੱਕ ਵੀ ਦੱਸਿਆ ਵਾ।
ਜੀ।
ਠੀਕ ਹੈ ਜੀ, ਆਪਾਂ ਵੋਟਾਂ ਪਾਉਂਦੇ ਆ, ਆਪਾਂ ਸਰਪੰਚ ਨੂੰ ਗਲਤ ਬੋਲਣ ਵਾਸਤੇ ਨਹੀਂ ਪਾਉਂਦੇ ਗੇ।
ਜੀ ਜੀ।
ਠੀਕ ਹੈ ਜੀ, ਆਪਾਂ ਇਹੀ ਕਹਿੰਦੇ ਆ ਕਿ ਸਰਪੰਚ ਦੀ ਆਪਾਂ ਸਪੱਸਿਆ ਕਰੀਏ।
ਤੇ ਆਪਾਂ ਜਿਵੇਂ ਕਿ ਨਿਸ਼ਾਨ ਸਾਹਿਬ ਦੀ ਬੇਅਦਬੀ ਦੀ ਗੱਲ ਤੁਸੀਂ ਕਰਦੇ ਸੀ ਕਿ ਬੇਅਦਬੀ ਹੋਈ ਆ, ਤੁਸੀਂ ਫਿਰ ਸਿੱਖ ਜਥੇਬੰਦੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਇਸ ਸੰਬੰਧ?
ਅਸੀਂ ਤਾਂ ਅਪੀਲ ਇਹੀ ਕਰਨੀ ਚਾਹੁੰਦੇ ਹਾਂ ਸਾਰਾ ਵੀ ਇਹਨਾਂ ਨੂੰ ਕੁੱਟਮਾਰ ਜਿਹੜੀ ਇਹਨਾਂ ਨੇ ਕੀਤੀ ਆ ਸਾਡੇ ਤੇ, ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਨੇ ਇੱਕ ਦੋਸ਼ ਲਾਇਆ, ਬੜਾ ਗੰਭੀਰ ਦੋਸ਼ ਆ ਕਿ ਸ਼੍ਰੀ ਨਿਸ਼ਾਨ ਸਾਹਿਬ ਦੀ ਬੇਅਦਬੀ ਹੋ ਰਹੀ ਹੈ ਜੀ, ਜਿਹੜਾ ਨਿਸ਼ਾਨ ਸਾਹਿਬ ਇੱਥੇ ਲੱਗਿਆ ਗਿਆ, ਕੀ ਕਹਿਣਾ ਚਾਹੋਗੇ ਜੀ?
ਹਾਂਜੀ ਬਿਲਕੁਲ, ਇਹ ਬਹੁਤ ਸੈਂਸਿਟਿਵ ਮੁੱਦਾ ਹੈ ਮੇਰੇ ਪਿੰਡ ਦਾ। ਤੁਸੀਂ ਦੇਖੋ, ਪੰਚਾਇਤ ਦੀ ਜ਼ਮੀਨ ਦੇ ਵਿੱਚ, ਜਗ੍ਹਾ ਦੇ ਵਿੱਚ, ਸ਼ਾਮਲਾਟ ਦੇ ਵਿੱਚ ਇਹਨਾਂ ਆਪਦੇ ਭਾਈਚਾਰੇ ਨੂੰ ਹੀ ਝੂਠ ਬੋਲ ਕੇ ਵੀ ਆਪਾਂ ਧਰਮਸ਼ਾਲਾ ਬਣਾਉਣੀ ਆ ਤੇ ਲਾਇਆ ਤੁਸੀਂ ਨਿਸ਼ਾਨ ਸਾਹਿਬ ਆ ਤੇ ਉਹਦੀ ਬੇਅਦਬੀ ਹੁੰਦੀ, ਕਿਉਂਕਿ ਇਹ ਪਰਿਵਾਰ ਬਿਲਕੁਲ ਗੁਆਂਢੀ ਆ, ਕੋਲੇ ਹੁੰਦੇ ਆ, ਇਹ ਆਥਣ ਸਵੇਰ ਦੇਖਦੇ ਇਹਨਾਂ ਹਾਲਾਤਾਂ ਨੂੰ, ਕਿਵੇਂ ਜਿਹੜਾ ਕੀ ਆ ਜਿਹੜਾ ਕੁੱਤਿਆਂ ਦਾ ਆਉਣਾ ਜਾਣਾ ਇੱਥੇ, ਤੇ ਜਿਹੜੇ ਕਿਵੇਂ ਕੁਛ ਕੁ ਗੱਲਾਂ ਜਿਵੇਂ ਮੇਰੇ ਸੁਣਨ ਚ ਆਈਆਂ ਏ ਵੀ ਸ਼ਾਮ ਨੂੰ ਮੁੰਡੇ ਇੱਥੇ ਕਿਹੜਾ ਡਰੱਗ ਕਰਦੇ ਆ, ਮਤਲਬ ਇਹਦੀ ਕੋਈ ਵੀ ਜਿਹੜੀ ਕੀ ਆ ਸਾਂਭ ਸੰਭਾਲ ਨਹੀਂ ਹੈਗੀ ਜੀ। ਤਾਂ ਜੇ ਮੈਂ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਦੀ ਆ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਵੀ ਮੇਰੇ ਪਿੰਡ ਦੇ ਵਿੱਚ ਜੇ ਨਿਸ਼ਾਨ ਸਾਹਿਬ ਲੱਗਿਆ ਏ ਤਾਂ ਇਹ ਜੀ ਬੇਅਦਬੀ ਨੂੰ ਰੋਕਿਆ ਜਾਵੇ, ਤਾਂ ਜਿਹੜਾ ਕੀ ਆ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਸ ਕੱਲ੍ਹ ਨੂੰ, ਕਿਉਂਕਿ ਅਸੀਂ ਮੌਜੂਦਾ ਏ, ਉਹ ਸਾਡੇ ਤੇ ਮਤਲਬ ਸਾਨੂੰ ਉਹ ਕੱਲ੍ਹ ਨੂੰ ਉਂਗਲ ਨਾ ਚੱਕਣ ਵੀ ਜਦੋਂ ਤੁਸੀਂ ਉਦੋਂ ਮੌਜੂਦਾ ਸੀ, ਉੱਥੇ ਜਾਂਦੇ ਸੀ ਤੇ ਤੁਹਾਡੇ ਟਾਈਮ ਰੌਲਾ ਸੀ, ਤੁਸੀਂ ਇਹ ਗੌਰ ਇਹਨਾਂ ਚੀਜ਼ਾਂ ਤੇ ਗੌਰ ਕਾਹਤੋਂ ਨਹੀਂ ਕੀਤੀ। ਤੇ ਮੈਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦੀ ਹਾਂ ਵੀ ਆਓ ਰਲ ਮਿਲ ਕੇ ਮੇਰਾ ਸਾਥ ਦਿਓ। ਆਪਾਂ ਜਿਹੜੀਆਂ ਇਹ ਚੀਜ਼ਾਂ ਅੱਜ ਹੋ ਰਹੀਆਂ ਏ, ਠੀਕ ਆ, ਮੇਰੀਆਂ ਅੱਖਾਂ ਦੇ ਸਾਹਮਣੇ ਹੋ ਰਹੀਆਂ, ਇੱਕ ਨਿਸ਼ਾਨ ਸਾਹਿਬ ਲਾ ਕੇ ਆਪਦੇ ਭਾਈਚਾਰੇ ਨੂੰ ਗੁੰਮਰਾਹ ਕਰਕੇ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਕਰ ਰਹੇ ਹੋ, ਕਿਉਂਕਿ ਅੰਦਰ ਹਾਲ ਦੇ ਵਿੱਚ ਇੱਕ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਕਾਸ਼ ਨਹੀਂ ਕੀਤਾ ਗਿਆ ਹੈ। ਗ੍ਰਾਂਟ ਤੁਸੀਂ ਧਰਮਸ਼ਾਲਾ ਦੇ ਨਾਮ ਤੇ ਲੈ ਰਹੇ ਹੋ, ਪਰ ਲਾਇਆ ਤੁਸੀਂ ਨਿਸ਼ਾਨ ਸਾਹਿਬ ਆ। ਨਿਸ਼ਾਨ ਸਾਹਿਬ ਉੱਥੇ ਲੱਗਦਾ ਜਿੱਥੇ ਗੁਰੂ ਜੀ ਆਏ ਹੋਣ ਤੇ ਸਾਡਾ ਗੁਰਦੁਆਰਾ ਹੋਵੇ ਜੀ। ਤਾਂ ਇਹ ਜਿਹੀਆਂ ਜਿਹੜੀਆਂ ਕੀ ਆ ਮਤਲਬ ਇੱਕ ਘਿਨਾਉਣੀ ਹਰਕਤ ਕਹਿ ਲਈਏ, ਸੋ ਇਹ ਜਿਹੜੇ ਪਰਿਵਾਰ ਕਰਦੇ ਆ। ਇੱਕ ਮੇਰੇ ਹੋਰ ਚੀਜ਼ ਧਿਆਨ 'ਚ ਆਈ ਆ, ਜਿਵੇਂ ਇਹ ਕਹਿ ਰਹੇ ਸੀਗੇ, ਰਣਜੋਤ ਤੇ ਬਲੇਮ ਲਾ ਰਹੇ ਸੀਗੇ ਕਿ ਵੀ ਇਹ ਮੁੰਡਾ ਇੱਥੋਂ ਦਾ ਦੋਹਤਾ, ਇੱਥੋਂ ਦਾ ਰਹਿਣ ਵਾਲਾ ਨਹੀਂ ਹੈਗਾ। ਤਾਂ ਮੈਂ ਇਹ ਗੱਲਾਂ ਕੁਛ ਕੁ ਪਿੰਡ ਦੇ ਜਿਹੜੇ ਸਿਆਣੇ ਬਜ਼ੁਰਗ ਆ ਉਹ ਮੇਰੇ ਕੋਲ ਗਏ ਸੀਗੇ, ਉਹਨਾਂ ਨੇ ਮੇਰੀ ਸਾਰੀ ਗੱਲ ਧਿਆਨ 'ਚ ਲਿਆਂਦੀ ਆ ਕਿ ਭੈਣ ਮੇਰੀ ਵੀ ਇਹ ਜਿਹੜਾ ਮਤਲਬ ਇਹਨਾਂ ਦਾ ਪਰਿਵਾਰ ਆ, ਇਹਨਾਂ ਦੀ ਮਤਲਬ ਇਹ ਵੀ ਆਪਦੀ ਭੂਆ ਕੋਲੇ ਭੂਆ ਭਰਾ ਦੇ ਭਰਾ ਇਹਨਾਂ ਦੇ ਇੱਥੇ ਇਹਨਾਂ ਦਾ ਜਾਣੀ ਕਿ ਜਿਹੜਾ ਪਰਿਵਾਰ ਆ, ਹਾਂਜੀ, ਇਹ ਇੱਥੇ ਭਤੀਜੇ ਰਹਿੰਦੇ ਆ ਤੇ ਇਹ ਸਾਰੀ ਭੂਆ ਦੀ ਔਲਾਦ ਆ ਜੀ, ਇਹ ਸਾਰੀ ਭੂਆ ਦੀ ਔਲਾਦ ਆ ਤੇ ਵਸਨੀਕ ਇਹ ਲੋਪੋ ਦੇ ਵੀ ਹੈ ਨਹੀਂ। ਤੇ ਦੂਜੀ ਗੱਲ, ਜਿਨ੍ਹਾਂ ਨੇ ਮੇਰੇ ਤੇ ਅੱਜ ਦਰਖਾਸਤ ਭੇਜੀ ਆ, ਜਗਸੀਰ ਸਿੰਘ ਜੱਗਾ ਸਨ of Nachhattar Singh, ਮੈਂ ਉਹਨੂੰ ਪੁੱਛਣਾ ਚਾਹੁੰਦੀ ਹਾਂ ਵੀ ਤੁਸੀਂ ਮੈਨੂੰ ਦਰਖਾਸਤਾਂ ਪਾ ਰਹੇ ਹੋ, ਠੀਕ ਹੈ, ਜਿੰਨੇ ਵੀ ਪਿੰਡ ਦੇ ਵਿੱਚ ਸ਼ਾਮਲਾਟਾਂ ਏ ਜਾਂ ਜਿੱਥੇ ਵੀ ਪਿੰਡ ਦੀ ਜਿੰਨੀ ਫਿਰਨੀ ਆ, ਜਿਵੇਂ ਆਪਾਂ ਪਹਿਲਾਂ ਗੱਲ ਕਰ ਹੀ ਚੁੱਕੇ ਹਾਂ, ਜਿੰਨੀ ਪਿੰਡ ਦੀ ਫਿਰਨੀ ਆ ਸਾਰੀ ਸ਼ਾਮਲਾਟ ਦੇ ਵਿੱਚ ਹੀ ਆ ਤੇ ਸਾਰੇ ਜਿੰਨੇ ਵਸਨੀਕ ਆ ਪਿੰਡ ਦੀ ਵਸੋਂ ਆ ਤੇ ਹਰ ਘਰ ਦੇ ਵਿੱਚ ਮੀਟਰ ਲੱਗਿਆ ਹੋਇਆ ਜੀ। ਤੇ ਜੇ ਪਿੰਡ ਦਾ ਸਰਪੰਚ ਹੀ ਪਿੰਡ ਦਾ ਕੰਮ ਨਾ ਕਰੂਗਾ ਤੇ ਫਿਰ ਕਰੂਗਾ ਕੌਣ ਜੀ?
ਹੈਲੋ, ਹਾਂਜੀ।
ਸਤਿ ਸ਼੍ਰੀ ਅਕਾਲ ਗਰੇਵਾਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਮੈਂ ਪੱਤਰਕਾਰ ਨਸੀਬ ਵਿਰਕ ਗੱਲ ਕਰ ਰਿਹਾ ਜੀ।
ਹੈ ਜੀ?
ਪੱਤਰਕਾਰ ਨਸੀਬ ਵਿਰਕ ਗੱਲ ਕਰ ਰਿਹਾ ਜੀ।
ਹਾਂ ਹਾਂ ਵਿਰਕ ਸਾਹਿਬ, ਕੀ ਹਾਲ ਹੈ ਜੀ?
ਬਹੁਤ ਵਧੀਆ ਵੀਰ ਜੀ, ਕਿਰਪਾ ਤੁਸੀਂ ਦੱਸੋ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਤਾਂ ਨਹੀਂ ਹੈਗੇ, 2 ਮਿੰਟ ਲੈਣੇ ਆ ਤੁਹਾਡੇ ਜੀ।
ਨਹੀਂ ਕੋਈ ਨਹੀਂ, ਦੱਸੋ ਦੱਸੋ।
ਇੱਕ ਮੈਨੂੰ ਦੱਸਿਓ, ਇੱਕ ਜੇ ਆਪਾਂ ਕੋਈ ਮੰਨ ਕੇ ਚੱਲੀਏ, ਇੱਕ ਲੋਪੋਂ ਪਿੰਡ ਦਾ ਇੱਕ ਮਸਲਾ ਹੈਗਾ ਜੀ, ਉੱਥੇ ਨਾ ਧਰਮਸ਼ਾਲਾ ਸੀਗੀ ਪਹਿਲਾਂ ਰਵਿਦਾਸ ਭਾਈਚਾਰੇ ਦੀ ਬਣੀ ਹੋਈ। ਉੱਥੇ ਉਹਨਾਂ ਨੇ ਇੱਕ ਧਿਰ ਨੇ ਆਪਣਾ ਇੱਕ ਨਿਸ਼ਾਨ ਸਾਹਿਬ ਉੱਥੇ ਸਥਾਪਿਤ ਕਰਤਾ ਜੀ।
ਅੱਛਾ, ਧਿਰ ਨੇ।
ਹਾਂਜੀ, ਉੱਥੇ ਤੇ ਜਦੋਂ ਨਿਸ਼ਾਨ ਸਾਹਿਬ ਸਥਾਪਿਤ ਕਰਤਾ ਉਹਦੀ ਕੋਈ ਮਰਜ਼ਾਦਾ ਨਹੀਂ ਹੈਗੀ ਉੱਥੇ, ਉਹਦੀ ਬੇਅਦਬੀ ਹੋ ਰਹੀ ਹੈ ਕਹਿਣ ਦਾ ਮਤਲਬ ਜੀ। ਤੇ ਉੱਥੇ ਕੁੱਤੇ, ਆਪਣੇ ਕੋਲੇ ਫੋਟੋਆਂ ਵੀ ਹੈਗੀਆਂ ਨੇ, ਕੁੱਤੇ ਬੈਠੇ ਆ ਥੜੇ ਦੇ ਉੱਤੇ, ਆਸੇ ਪਾਸੇ ਗਾਰਾ ਗੂਰਾ ਸੁੱਟਿਆ ਪਿਆ ਜੀ। ਤੇ ਮੈਂ ਇਹ ਜਾਣਨਾ ਸੀਗਾ ਵੀ ਜੇ ਆਪਾਂ ਗੁਰਦੁਆਰਾ ਸਾਹਿਬ ਦੀ ਸਥਾਪਨਾ ਕਰਨੀ ਆ ਜਾਂ ਨਿਸ਼ਾਨ ਸਾਹਿਬ ਲਾਉਣਾ, ਉਹਦੇ ਲਈ ਕੀ ਕੀ ਜ਼ਰੂਰੀ ਹੈ ਜੀ?
ਇਹ ਦੇਖੋ ਗੱਲ ਇਹ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਉੱਥੇ ਨਿਸ਼ਾਨ ਸਾਹਿਬ ਲੱਗ ਗਿਆ ਉਸ ਦੀ ਜਿਹੜੀ ਰਿਪੋਰਟ ਆ, ਵੇਖੋ ਇਹ ਨਾ ਧੜੇ ਦੀ ਗੱਲ ਆ, ਨਾ ਕਿਸੇ ਇੱਕ ਵਰਗ ਦੀ ਗੱਲ ਆ।
ਜੀ,
ਨਿਸ਼ਾਨ ਸਾਹਿਬ ਆ, ਸਭ ਦਾ ਸਾਂਝਾ ਨਿਸ਼ਾਨ ਸਾਹਿਬ ਆ, ਸਾਡੀ ਸ਼ਾਨ ਦਾ ਪ੍ਰਤੀਕ ਆ। ਪਿੰਡ ਵੱਲੋਂ ਅਕਾਲ ਤਖਤ ਸਾਹਿਬ ਨੂੰ ਇੱਕ ਪੱਤਰ ਲਿਖੋ, ਅਕਾਲ ਤਖਤ ਸਾਹਿਬ ਜਥੇਦਾਰ ਨੂੰ, ਉੱਥੋਂ ਇੱਕ 3 ਮੈਂਬਰੀ ਕਮੇਟੀ ਆਏਗੀ ਉਹ ਇਹ ਸਾਰਾ ਕੁਝ ਦੇਖੇਗੀ, ਇਹਨੂੰ ਦੱਸੋ, ਠੀਕ ਹੈ ਨਾ।
ਜੀ,
ਫਿਰ ਉਸ ਮਾਮਲੇ 'ਚ ਫਿਰ ਕਾਰਵਾਈ, ਕਿਉਂਕਿ ਧਾਰਮਿਕ ਮਸਲਾ ਵਾ, ਉਹ ਅਕਾਲ ਤਖਤ ਸਾਹਿਬ ਉਹਦੇ ਮਾਮਲੇ 'ਚ ਦਖਲ ਦੇਵੇਗਾ। ਤੇ ਇਹ ਗੱਲ ਤੁਰੰਤ ਕਰੋ ਜਿਹੜਾ ਤਾਂ ਕਿ ਮਸਲੇ ਨੂੰ ਜਲਦੀ ਹੋ ਜਾਵੇ। ਤੁਸੀਂ ਭੇਜੋ ਚਿੱਠੀ, ਮੈਂ ਜਲਦੀ ਉੱਥੋਂ ਵਫਦ ਜਿਹੜਾ ਵਾ ਉਹ ਇੱਥੇ ਆਊਗਾ, ਚੈੱਕ ਕਰ ਜੂਗਾ, ਉਹਦੀ ਰਿਪੋਰਟ ਕਰੇਗਾ, ਠੀਕ ਹੈ ਨਾ?
ਠੀਕ ਹੈ।
ਜਿਹੜਾ ਉਹ ਨਿਸ਼ਾਨ ਲੱਗ ਗਿਆ ਹੁਣ ਉਹਦਾ
ਤੁਹਾਡੇ ਕੋਲੇ ਭੇਜਾਂ ਜੀ ਕਿ ਉਧਰ?
ਨਹੀਂ ਜੀ, ਨਹੀਂ ਮੇਰੇ ਕੋਲ ਨਹੀਂ ਭੇਜਣੀ, ਅਕਾਲ ਤਖਤ ਸਾਹਿਬ ਨੂੰ ਭੇਜੋ ਚਿੱਠੀ। ਜੇ ਬਹੁਤ ਚੰਗਾ ਹੋਵੇ, ਜੇ ਬੰਦੇ ਜਾ ਕੇ ਦੇ ਆਉਣ,
ਜੀ ਜੀ ਜੀ।
ਬਹੁਤ ਚੰਗਾ ਹੋਵੇ। ਇਹ ਜਿਹੜੀਆਂ ਤੁਸੀਂ ਫੋਟੋਆਂ ਤੁਹਾਡੇ ਕੋਲ ਹੈਗੀਆਂ, ਜੋ ਵੀ ਕੁਝ ਹੈਗਾ ਉਹ ਨਾਲ ਲਾ ਦਿਓ।
ਜੀ।
ਠੀਕ ਹੈ ਨਾ ਜੀ?
ਜੀ।
ਤੇ ਉਹ ਉਦੋਂ ਫਿਰ ਉਦੋਂ ਪੁੱਛਿਆ ਜਾਊਗਾ ਕਿ ਕਿਹਨੇ ਨਿਸ਼ਾਨ ਸਾਹਿਬ ਲਾਇਆ, ਕੀ ਮਰਜ਼ਾਦਾ ਤੇ ਕੀ ਨਹੀਂ।
ਜੀ।
ਇਸ ਕਰਕੇ ਕਿਰਪਾ ਕਰਕੇ ਉਹਨਾਂ ਨੂੰ ਚਿੱਠੀ ਭੇਜੋ ਜਲਦੀ, ਤਾਂ ਕਿ ਮੈਂ ਜਲਦੀ ਕਰਵਾ ਦਿਆਂ। ਠੀਕ ਹੈ ਜੀ?
ਠੀਕ ਹੈ ਗਰੇਵਾਲ ਸਾਹਿਬ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਹਾਂ ਸਰ, ਪੱਤਰਕਾਰ ਨਸੀਬ ਵਿਰਕ ਗੱਲ ਕਰ ਰਿਹਾ ਜੀ।
ਹਾਂਜੀ।
ਪੱਤਰਕਾਰ ਨਸੀਬ ਵਿਰਕ ਗੱਲ ਕਰ ਰਹੇ ਸਰ।
ਹਾਂਜੀ
ਸਰ, ਕੀ ਹਾਲ ਚਾਲ, ਠੀਕ ਠਾਕ ਹੋ?
ਹਾਂਜੀ ਠੀਕ ਹੈ ਜੀ।
ਚਲੋ ਸਰ, ਵਧੀਆ ਚਾਹੀਦਾ। ਸਰ, ਇੱਕ ਲੋਪੋ ਪਿੰਡ ਦੀ ਨਾ 13 ਤਰੀਕ ਦੀ ਇੱਕ ਲੜਾਈ ਹੋਈ ਹੋਈ ਹੈ ਜੀ, ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਜੀ।
ਹਾਂਜੀ।
ਇੱਕ ਲੋਪੋ ਪਿੰਡ ਦੇ ਵਿੱਚ 13 ਤਰੀਕ ਦੀ ਇੱਕ ਲੜਾਈ ਹੋਈ ਸੀਗੀ ਜੀ।
ਅੱਛਾ ਜੀ।
ਤੇ 13 ਤਰੀਕ ਨੂੰ ਇਲੈਕਸ਼ਨ ਤੋਂ ਪਹਿਲਾਂ ਹੋਈ ਸੀ, ਜਿਹੜੀ ਇਲੈਕਸ਼ਨ ਹੋ ਕੇ ਹਟੀ ਹੈ ਜੀ ਹੁਣ।
ਹਾਂ ਹਾਂ ਹਾਂ।
ਤੇ ਰਾਤ ਨੂੰ ਪਿੰਡ ਦੇ ਹੀ ਜਿਹੜੇ ਕੋਈ ਸ਼ਰਾਰਤੀ ਅਨਸਰ ਸੀਗੇ, ਉਹਨਾਂ ਨੇ ਪਿੰਡ ਦੇ ਕਿਸੇ ਪਰਿਵਾਰ ਦੇ ਉੱਤੇ ਅਟੈਕ ਕੀਤਾ ਸੀ, ਉਹਨਾਂ ਦਾ ਘਰ ਵੀ ਸਾਰਾ ਢਾਤਾ ਜੀ, ਤੇ ਕਿਰਪਾਨਾਂ ਖੰਡਿਆਂ ਨਾਲ ਅਟੈਕ ਕੀਤਾ ਸੀਗਾ। ਤੇ ਉਹ ਪੁਲਿਸ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੈ ਜੀ, 112 ਦੀ ਕਾਲ ਦੇ ਰਿਕਾਰਡਿੰਗ ਉਹ। ਤੇ ਸਰ ਉਹ ਹਾਂਜੀ, ਉਹ ਪਰਿਵਾਰ ਨੇ ਸਾਨੂੰ ਕੱਲ੍ਹ ਬੁਲਾਇਆ ਸੀਗਾ ਜੀ, ਉਹ ਕਹਿੰਦੇ ਹਜੇ ਤੱਕ ਕੋਈ ਕਾਰਵਾਈ ਅਮਲ 'ਚ ਨਹੀਂ ਆਈ ਜੀ। ਕੀ ਕਾਰਨ ਹੈ ਸਰ ਜੀ ਉਹਦਾ?
ਕੋਈ ਨਹੀਂ, ਮੈਂ ਦੇਖਦਾ, ਕਰਦਾ ਚੈੱਕ।
ਜੀ
ਠੀਕ ਹੈ।
ਜੀ ਜੀ ਜੀ।
ਕੀ ਨਾਮ ਇਹਨਾਂ ਦਾ ਬੰਦਿਆਂ ਦਾ?
ਇਹ ਰਣਜੋਤ ਸਿੰਘ ਆ ਜੀ, ਦਰਖਾਸਤ ਕਰਤਾ।
ਕੋਈ ਠੀਕ
ਠੀਕ ਹੈ ਸਰ, thank you.